Preview. Preview. Preview.
SP ਸਾਹਿਬ ਨਾਲ ਗੱਲ ਕਰ। ਮੈਨੂੰ ਤਾਂ ਨਹੀਂ ਪਤਾ, ਜੇ ਮੈਂ ਤੇਰੀ ਗੱਲ ਕਰਾਉਣ ਲੱਗੀ, ਜੁਰਤ ਨਹੀਂ ਕਰਾਉਣ ਲੱਗੀ ਆ।
ਭੈਣ ਜੀ, ਭੈਣ ਜੀ, ਭੈਣ ਜੀ, ਭੈਣ ਜੀ, ਨਹੀਂ, ਇਦਾਂ ਨਹੀਂ, ਇਦਾਂ ਚੰਗਾ ਨਹੀਂ ਲੱਗਦਾ, ਚੰਗਾ ਨਹੀਂ ਲੱਗਦਾ, ਚੰਗਾ ਨਹੀਂ ਲੱਗਦਾ।
ਤੂੰ ਹੌਲੀ ਬੋਲ, ਬਕਵਾਸ ਨਾ ਕਰ। ਤੂੰ ਨੀ ਕਹਿ ਕੇ ਬੋਲੇਗਾ। ਵੀਡੀਓ ਨਾ ਬਣਾ, ਬੰਦ ਕਰ।
ਫਿਰ ਤੁਸੀਂ ਗਲਤ ਬੋਲਦੇ ਹੋ।
ਵੀਡੀਓ ਬਣਾ ਤੂੰ ਆਪਣੀ ਵੀਡੀਓ ਬਣਾ ਇਹਨਾਂ ਦੀ, ਵੀਡੀਓ ਬਣਾ ਇਹਨਾਂ ਦੀ।
ਆ ਬਣਾ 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 ਬਣਾ।
ਉਹ ਚੱਲ ਕਾਕੇ।
ਫੁੱਦੂ ਬਣਾਈ ਜਾਂਦੇ ਇੱਥੇ ਲੋਕਾਂ ਨੂੰ ਖੜ ਕੇ। ਕਦੇ ਗਰੀਬਾਂ ਦੇ ਚਲਾਨ ਕੱਟ ਲਏ, ਕਦੇ ਅਮੀਰਾਂ ਦੇ ਚਲਾਨ ਕੱਟੇ ਤੁਸੀਂ।
ਸਰ ਦੇਖ ਲਓ ਵੀਡੀਓ ਬੰਦ ਕਰ।
ਬੰਦ ਕਰ ਇਹਨੂੰ। ਜੇ ਜ਼ਰੂਰਤ ਆ ਮੇਰੇ ਤੇ ਤਾਂ ਫੋਨ ਫੜਿਆ ਮੈਂ। ਆ ਗੱਲ ਕਰੋ ਜੀ, ਨੀ ਕਹਿ ਕੇ ਗੱਲ ਕਰ ਰਿਹਾ ਹੈ।
ਮੇਰੀ ਗੱਲ ਸੁਣ ਲਓ ਇੱਧਰ। ਉਹਨਾਂ ਨੂੰ ਉਹਨਾਂ ਸੱਦੋ, ਅਫਸਰ ਸੱਦੋ, ਆਪਣੇ ਸੱਦੋ, ਇੱਥੇ ਅਫਸਰ, ਅਫਸਰ ਸੱਦੋ।
ਸੱਦੋ, ਕਰ ਗੱਲ।
ਦੂਜੀ ਨੂੰ ਵੀ ਬਣਾ।
ਬਣਾ ਬਣਾ ਬਣਾ, ਖੜੀ ਆ ਮੈਂ। ਬਣਾ ਬਣਾ ਬਣਾ, ਤੂੰ ਬਣਾ। ਤੁਹਾਡੇ ਨਾਮ ਬੇਟ
ਭਾਜੀ ਮੈਂ ਜੀ ਕਿਤੇ ਮੈਂ
ਨੀ ਕਹਿ ਕੇ ਗੱਲ ਕਰ ਰਿਹਾ ਹੈ।
ਭਾਜੀ ਨੇ ਹੈਲਮਟ ਲਾਇਆ ਸੀ ਨਾਲ ਸੀ ਜਿਹੜੇ, ਅਸੀਂ ਤਾਂ ਉਹਨੂੰ ਕਿਹਾ ਵੀ ਹੈਲਮਟ ਤੁਸੀਂ ਨਹੀਂ ਲਾਇਆ, ਤੇ ਇਹ ਤਾਂ ਮੈਡਮ ਸਾਡੇ ਨਾਲ ਲੜਨ ਪਈ।
ਤੂੰ ਨੀ ਕਹਿ ਕੇ ਨਹੀਂ ਬੋਲ ਰਿਹਾ।
ਗੱਲ ਕਰਾਉਣੀ ਹੈ ਤੁਹਾਡੇ ਨਾਲ।
ਗੱਲ ਕਰਾਉਣੀ ਹੈ, ਤੁਹਾਨੂੰ ਤਮੀਜ਼ ਹੀ ਨਹੀਂ ਬੋਲਣ ਦੀ।
ਇਹ ਕੌਣ ਹੈ ਮੈਡਮ?
ਹਾਂ, ਕੌਣ ਹੈ ਮੈਡਮ? ਤੈਨੂੰ ਬੋਲਣ ਦੀ ਤਮੀਜ਼ ਹੈ? ਤੂੰ ਰੋਡ ਤੇ ਖੜਾ,
ਸਰ ਮੈਡਮ ਕੌਣ ਹੈ ਇਹ? ਸਰ ਮੈਡਮ ਕੌਣ?
ਤੂੰ ਮੈਨੂੰ ਥਾਣੇ ਲੈ ਜਾਣਾ ਫੜ ਕੇ।
ਉਹ ਮੈਡਮ ਜੀ, ਕਿਉਂ ਐਵੇਂ ਕਿਉਂ ਬੋਲੀ ਆ, ਕਿਉਂ ਬੋਲੀ ਜਾਂਦੇ?
ਫੋਨ ਕੱਟ ਲੈ, ਮੈਂ ਤੈਨੂੰ ਕਿਹਾ। ਤੂੰ ਸੌਰੀ ਫੀਲ ਕਰੇਂਗਾ। ਹੁਣ ਵੀਡੀਓ ਤੂੰ ਬਣਾ ਇਹਨਾਂ ਦੀ, ਵੀਡੀਓ ਬਣਾ ਇਹਨਾਂ ਦੀ, ਬਣਾ ਨਾ ਵੀਡੀਓ।
ਨਹੀਂ ਸਰ,
ਤੂੰ ਵੀਡੀਓ ਕਿਉਂ ਨਹੀਂ ਬਣਾਉਂਦਾ?
ਪਿਓ ਨਾਲ ਗੱਲ ਕਰਾਉਣੀ ਇਦਾਂ ਕਹਿੰਦੀ ਹੈ।
ਪਿਓ ਨਾਲ ਤੂੰ ਬਣਾਉਣ ਜਾਣਦੇ, ਤੁਸੀਂ ਵੀ ਬਣਾਉਣ ਜਾਣਦੇ।
ਮੋਬਾਈਲ ਖੋ ਕੇ ਚੱਲੇ, ਮੈਂ ਕਿਹਾ ਨਹੀਂ ਜਾਣ ਦੇਣਾ।
ਦਿਖਾ ਲਓ, ਦਿਖਾ ਦਿਖਾਓ ਰਿਕਾਰਡਿੰਗ,
ਚੱਲ ਐਸਐਸਪੀ ਦਫ਼ਤਰ ਚੱਲ, ਚੱਲ ਐਸਐਸਪੀ ਦਫ਼ਤਰ ਚੱਲ।
ਦਿਖਾ ਲਓ ਪਹਿਲਾਂ ਮੋਬਾਈਲ, ਦਿਖਾ ਲਓ ਤੁਹਾਨੂੰ।
ਵੀਡੀਓ ਦਿਖਾ ਦਿਓ।
ਲੈ ਆਹ ਕਿਹੜੀ ਬੱਸ ਹੋ ਗਈ?
ਕੋਈ ਗੱਲ ਨਹੀਂ,
ਉਹ ਨਹੀਂ ਮੈਡਮ ਜੀ, ਅਸੀਂ ਆਏ ਆ, ਤੁਸੀਂ ਦਿਖਾ ਲਓ ਸਾਨੂੰ, ਇੰਸਪੈਕਟਰ ਸਾਹਿਬ ਆਏ ਆ।
ਸਾਰੀ ਪੁਲਿਸ ਨੂੰ ਗਾਲਾਂ ਕੱਢੀਆਂ।
ਇੱਧਰ ਯਾਰ ਬਾਬਾ,
ਇਹਨੂੰ ਕਿਹਾ ਸਿਰਫ ਸੌਰੀ ਫੀਲ ਕਰੋ, ਸੌਰੀ ਫੀਲ ਕਰਾ ਦਿਓ ਵੀਰ ਜੀ, ਸੌਰੀ ਫੀਲ ਕਰੋ।
ਮੈਡਮ ਜੀ, ਤੁਸੀਂ ਕੀ ਹੈ, ਕਾਦੇ ਵਿੱਚ ਆ ਤੁਸੀਂ?
ਕੁਛ ਵੀ ਨਹੀਂ ਵੀਰ ਜੀ।
ਤੁਹਾਡਾ ਲੈਂਗੁਏਜ ਬੋਲਣ ਦੀ ਅਫਸਰਾਂ ਬਾਰੇ ਸਹੀ ਨਹੀਂ ਹੈ।
ਇਹ ਜੱਫੀਆਂ ਪਾਉਣ ਲੇਡੀਜ਼ ਨੂੰ ਫਿਰ ਔਖਾ ਸੈੱਟ ਆ।
ਨਹੀਂ ਨਹੀਂ, ਨਹੀਂ ਨਹੀਂ, ਤੁਸੀਂ ਤੂੰ ਤੂੰ ਕਰਕੇ ਬੋਲੋਗੇ?
ਨਹੀਂ, ਅਸੀਂ ਲੰਘ ਰਹੇ ਤੂੰ ਤੂੰ ਕਰਕੇ, ਜਦੋਂ ਤੂੰ ਇਹ ਨੀ ਕਹਿ ਕੇ ਬੁਲਾ ਰਹੇ ਨੇ, ਅਸੀਂ ਲੰਘ ਰਹੇ ਹਾਂ, ਨੀ ਕਹਿ ਕੇ ਬੁਲਾ ਰਹੇ ਆ।
ਨਹੀਂ, ਤੁਸੀਂ ਕਿਸੇ ਪਾਰਟੀ ਨਾਲ ਸੰਬੰਧਿਤ ਹੈ?
ਕੋਈ ਪਾਰਟੀ ਨਾਲ ਸੰਬੰਧਿਤ ਨਹੀਂ,
ਭਗਵੰਤ ਮਾਨ ਦਾ ਨਾਂ ਲੈਂਦੇ ਆ।
ਤੁਸੀਂ ਮੁੱਖ
ਕੋਈ ਪਾਰਟੀ ਨਾਲ ਸੰਬੰਧ ਨਹੀਂ,
ਐਸਪੀ ਸਾਹਿਬ ਦੀ ਵਾਈਫ ਦੱਸਦੇ ਆ ਜੇਲ੍ਹ
ਮੰਤਰੀ ਦਾ ਨਾਮ ਲੈਂਦੇ?
ਕੋਈ ਮੰਤਰੀ ਦਾ ਨਾਂ ਨਹੀਂ ਲੈਂਦੇ।
ਜੇਲ੍ਹ ਪੁਲਿਸ।
ਸਾਡਾ ਬੰਦਾ ਮੁੱਖ ਮੰਤਰੀ, ਸਾਡਾ ਆਪਦਾ ਭਰਾ
ਹਾਂ,
ਨਹੀਂ, ਐਸਪੀ
ਲਵਾਂਗੇ।
ਨਹੀਂ, ਇਹ ਤੁਹਾਡੀ ਸੁਰੱਖਿਆ ਲਈ ਆ, ਇਹ ਕਿਹਦੇ ਲਈ ਆ?
ਸਾਹਿਬ ਦੀ ਵਾਈਫ।
ਇੱਥੇ ਖੜੇ ਸੀ, ਇਹ ਕਹਿੰਦਾ ਇੱਧਰ ਆ ਨਹੀਂ, ਇਹਦਾ ਸ਼ਬਦ ਹੈ ਬੋਲਣ ਦਾ, ਇੱਧਰ ਆ ਨਹੀਂ।
ਨਹੀਂ ਨਹੀਂ, ਹਾਂ,
ਬੋਲ ਮੈਡਮ ਬੋਲ ਸਕਦੇ ਆ, ਬੰਦਾ ਨਹੀਂ ਬੋਲ ਸਕਦਾ।
ਨਹੀਂ, ਤੁਹਾਡੇ ਕੋਲ ਇਹਦੀ ਵੀਡੀਓ ਹੈਗੀ ਹੈ?
ਇੱਕ ਮਿੰਟ, ਆ ਗਵਾਹ ਆ ਭਾਜੀ ਇੱਥੇ,
ਹਾਂ,
ਇਹਦਾ ਮਤਲਬ ਤੁਹਾਡੇ ਕੋਲ ਪਹਿਲਾਂ ਹੀ ਮੂਡ ਸੀਗਾ ਤੁਹਾਡਾ ਇਹ ਵੀਡੀਓ ਬਣਾਉਣ ਦਾ।
ਜਦੋਂ ਨੀ ਬਣਾਊਗਾ ਤੇ ਇਹ ਬਣਾਊਗਾ ਤਾਂ ਮੈਂ ਵੀ ਵੀਡੀਓ ਬਣਾਉਂਗੀ ਨਾ। ਤੁਸੀਂ ਕੌਣ ਹੁੰਦੇ ਮੇਰੇ ਨਾਲ ਗੱਲ ਕਰਨ ਵਾਲੇ?
ਆ ਗਵਾਹ ਸਾਡੇ, ਆ ਗਵਾਹ ਆ, ਅਸੀਂ ਗਵਾਹ ਆ।
ਹਾਂਜੀ,
ਗਵਾਹ ਤਾਂ ਬਥੇਰੇ ਖੜੇ, ਤੁਸੀਂ ਵੀ ਖੜੇ ਹੋ ਉੱਥੇ ਗਵਾਹ।
ਮੈਂ ਵੀ ਹੈਗਾ, ਮੈਂ ਵੀ ਹੈਗਾ ਗਵਾਹ ਇੱਥੇ।
ਵੀਰ ਜੀ, ਐਸਐਸਪੀ ਦਫ਼ਤਰ ਚੱਲੇ ਆ।
ਇਹਨਾਂ ਨੇ ਸਾਰੀ ਪੁਲਿਸ ਨੂੰ ਗਾਲਾਂ ਕੱਢੀਆਂ। ਮੈਂ ਪੁੱਛਿਆ ਵੀ ਗੱਲ ਕੀ ਆ ਸਾਡੀ ਸਾਰੀ।
ਆਹ ਦੇਖੋ, ਕਹਿੰਦੇ ਸਾਰੀ ਪੁਲਿਸ ਨੂੰ ਗਾਲਾਂ ਕੱਢ।
ਮੈਂ ਦੱਸਾਂ ਕਿ ਮੈਂ ਇੱਕ ਇੰਸਪੈਕਟਰ ਹਾਂ।
ਪਿਓ ਚੋਦਾ ਕਹੀ ਜਾਂਦਾ।
ਹਾਂ
ਮੈਂ ਭੈਣ ਜੀ ਨੂੰ ਕਿਹਾ, ਮੈਂ ਕਿਹਾ ਜੇ ਤੁਸੀਂ ਐਸਪੀ ਸਾਹਿਬ ਦੀ ਵਾਈਫ ਹੋ ਤੇ ਮੈਂ ਸੌਰੀ ਫੀਲ ਕਰਦਾ ਜੇ ਇਹਨੇ ਕੋਈ
ਹਾਂ
ਮੈਂ ਤੁਹਾਨੂੰ ਕਿਹਾ ਨਾ ਵੀ ਨੀ ਕਹਿ ਕੇ ਬੁਲਾ ਰਹੇ ਨੇ।
ਗਲਤ ਕਹੀ ਆ। ਇੱਕ ਮਿੰਟ ਠਹਿਰੋ, ਇਹਨੇ ਸਾਰੀ ਪੁਲਿਸ ਨੂੰ ਗਾਲਾਂ ਕੱਢਤੀਆਂ ਸਾਡੀ ਨੂੰ, ਤੁਸੀਂ ਕੁੱਤੇ ਆ ਜੋ ਆ ਸਭ ਆ।
ਗਾਲਾਂ ਚਲੋ, ਰਿਕਾਰਡਿੰਗ ਸੁਣਾਓ, ਰਿਕਾਰਡਿੰਗ ਸੁਣਾਓ।
ਫਿਰ ਆਹ ਬੰਦੇ ਇੱਥੇ ਸੀ, ਮੈਂ ਉਸ ਵੇਲੇ ਹੈਪਨ ਤੇ ਹੈ ਨਹੀਂ ਸੀ। ਆਹ
ਹਾਂ,
ਐਸਪੀ ਸਾਹਿਬ ਨਾਲ ਗੱਲ ਕਰ ਲਓ, ਗੱਲ ਕਰ।
ਬੰਦਾ ਸਰਦਾਰ ਜੀ ਕਿੱਥੇ ਆ? ਆਹ ਸਰਦਾਰ ਜੀ ਇੱਥੇ ਸੀਗੇ, ਆ ਪੁੱਛੋ।
ਸਰਦਾਰ ਜੀ, ਗਾਲਾਂ ਕੱਢੀਆਂ ਇਹਨਾਂ ਨੇ ਪੁਲਿਸ ਨੂੰ?
ਲਿਓ, ਬਣਾਓ ਰਿਕਾਰਡਿੰਗ ਦਿਓ।
ਪਰ ਤੇ ਇਹਨੂੰ ਪੁੱਛੋ ਵੀ ਇਹਨੇ
ਮੈਨੂੰ ਕਹਿੰਦੇ ਸਰ ਮੈਂ ਤੁਹਾਡੇ ਬਾਪ ਨਾਲ ਗੱਲ ਕਰਾਉਂਦੀ ਆ।
ਹਾਂ, ਤੂੰ ਮੈਨੂੰ ਕਿਹਾ ਨੀ
ਬਾਪ ਨਾਲ ਗੱਲ ਕਰਾਉਂਦੀ, ਉਹਨੂੰ ਬੇਟੇ ਨੂੰ ਕਿਹਾ
ਇਹ ਤਾਂ ਗੱਲ ਕੋਈ ਗੱਲ ਕਹਿਣ
ਗੈਰ ਰਿਕਾਰਡਿੰਗ।
ਮੋਬਾਈਲ ਖੋਲਿਆ ਇਹਨਾਂ ਨੇ।
ਵਾਲੀ ਬਣਦੀ ਆ?
ਹਾਂ,
ਮੋਬਾਈਲ ਖੋਲਿਆ ਮੁੰਡੇ ਦਾ।
ਜੇ ਸਾਡੇ ਅਫਸਰ ਆ ਤਾਂ ਇਦਾਂ ਥੋੜੀ ਕਹਿੰਦੇ ਵੀ ਅੱਗੇ ਕਿ ਐਸ ਨੂੰ ਤੇਰੇ ਬਾਪ ਨਾਲ ਗੱਲ ਕਰਾਉਣੀ ਆ।
ਬਾਪ ਨਾਲ ਗੱਲ
ਤੂੰ ਮੈਨੂੰ ਐ ਕਿਹਾ ਨੀ।
ਉਹ ਕਿੱਥੇ ਲੱਗੇ ਨੇ ਪੁੱਛੋ, ਕਿੱਥੇ ਲੱਗੇ ਨੇ ਅਫਸਰ?
ਮੈਡਮ ਜੀ, ਜੇ ਤੁਹਾਡੇ ਨਾਲ ਮਿਸਬਿਹੇਵ ਨਾਲ ਬੋਲੇ ਆ ਤੇ ਜੇ ਤੁਸੀਂ ਉਹਨਾਂ ਨੂੰ ਤੂੰ ਤੂੰ ਗਾਲਾਂ ਕੱਢੀ ਜਾਂਦੇ, ਤੁਹਾਡੇ ਤੇ ਸੁਣੋ ਸਹੀ, ਸੁਣੋ, ਸੁਣੋ ਸਹੀ,
ਆ ਮੇਰੇ ਦਿਮਾਗ 'ਚ ਨੁਕਸਾ, ਮੈਂ ਅਫਸਰਾਂ ਨਾਲ ਕੱਢੂੰਗੀ ਗਾਲਾਂ। ਦਿਮਾਗ 'ਚ ਨੁਕਸਾ,
ਅਫਸਰ ਦੀ ਵਾਈਫ ਆ
ਸੁਣੋ ਸਹੀ, ਫਿਰ ਤੁਹਾਡੇ ਜਿਹਨਾਂ 'ਚ ਫਰਕ ਹੀ ਰਹਿ ਗਿਆ।
ਬਸ ਦਿਮਾਗ 'ਚ ਨੁਕਸਾ, ਮੇਰੇ ਅਫਸਰਾਂ ਨਾਲ ਮੈਂ ਗਾਲਾਂ ਕੱਢੂ। ਇਹਨੇ ਰੋਕਿਆ, ਕਹਿੰਦਾ ਇੱਧਰ ਆ ਨੀ।
ਨਹੀਂ
ਹੁਣ ਵੀ ਤੂੰ ਤੂੰ ਕਰਦੀ, ਇਹਨੂੰ
ਇਹਦੇ
ਰੁਕਿਆ ਕਿਉਂ ਸੀਗਾ
ਰੋਕਿਆ ਤੂੰ।
ਮਾਵਾਂ ਭੈਣਾਂ ਨੇ,
ਦੱਸੋ ਵੀ।
ਹੈਲਮਟ ਨਹੀਂ ਪਾਇਆ, ਹੈਲਮਟ ਨਹੀਂ।
ਆ ਦੱਸੋ, ਮੁੰਡੇ ਦੀ ਆਹ
ਇਹਦੇ ਮਾਵਾਂ ਭੈਣਾਂ ਨੇ।
ਉਹ ਬੇਟੇ ਨੇ ਹੈਲਮਟ ਨਹੀਂ ਪਾਇਆ ਸੀ,
ਬੁਲਟ ਆ, ਅੱਧੇ ਕਾਗਜ਼ ਨਹੀਂ,
ਹੈਲਮਟ ਕਰਕੇ ਰੋਕਿਆ,
ਤੁਸੀਂ ਏਦਾਂ ਕਰੋ,
ਹੈਲਮਟ ਕਰਕੇ ਰੁਕਿਆ, ਬੁਲਟ ਤੇ ਜਾ ਰਹੇ ਸੀ।
ਰੋਕਿਆ ਅਸੀਂ ਪਹਿਲਾਂ,
ਤੁਸੀਂ ਇਹਦਾ ਕਰੋ ਚਲਾਨ, ਮੈਂ
ਹਾਂਜੀ
ਉਦੋਂ ਬਾਅਦ ਇਹ ਕਹਿੰਦੇ ਚਲੇ ਜਾਓ, ਇਹ
ਚਲਾਉਣਾ ਵੀਡੀਓ।
ਹਾਂਜੀ।
ਕਹਿੰਦੇ ਚਲੇ ਜਾਓ।
ਜਿਹਨੇ ਹੈਲਮਟ ਨਹੀਂ ਪਾਇਆ ਉਹਦਾ ਚਲਾਨ ਕਰੋ, ਤੁਹਾਡਾ ਰਾਈਟ ਆ।
ਕਰ ਦੋ, ਕੋਈ ਨਾ ਕੋਈ ਨਾ ਕਰੋ।
ਦੇਖ ਲੈ ਕਿਹੜੀ ਕਾਰਵਾਈ ਹੁੰਦੀ ਹੈ। ਮੈਂ ਚਲਾਉਣਾ ਆਪਣੇ ਚੈਨਲ ਤੇ ਵੀਡੀਓ, ਮੈਂ ਦਊਂਗਾ ਗਵਾਹੀ।
ਸਾਰੇ ਪੁਲਿਸ ਨੂੰ ਗਾਲਾਂ ਕੱਢਦੀਆਂ।
ਹਾਂ, ਬਣਾਓ ਬਣਾਓ ਬਣਾਓ।
ਲਓ ਜੀ।
ਹਾਂਜੀ ਹਾਂਜੀ, ਪਤਾ ਲੱਗ ਗਿਆ।
ਰੋਕਿਆ ਮੁੰਡੇ ਨੂੰ, ਉਹਨੂੰ ਕਹਿਣ ਦਾ ਮਤਲਬ ਹੀ ਨਹੀਂ ਬਣਦਾ, ਕਿਹਾ ਹੀ ਨਹੀਂ ਉਹਨੂੰ ਕੁਝ ਵੀ,
ਕਹੀ ਨਹੀਂ ਰਹੇ ਉਹਨੂੰ,
ਉਹ ਮੈਡਮ ਮੈਡਮ
ਹੈ
ਕਹੀ ਨਹੀਂ ਰਹੇ।
2 ਮਿੰਟ, 2 ਮਿੰਟ, 2 ਮਿੰਟ, ਆਰਾਮ ਆਰਾਮ ਸੇ ਹੋ ਜਾਓ, ਆਰਾਮ ਸੇ ਹੋ ਜਾਓ,
ਕੁਝ ਵੀ ਨਹੀਂ ਕਿਹਾ।
ਪਾਣੀ ਪੀਓ, ਕੋਈ ਗੱਲ ਨਹੀਂ।
ਅਸੀਂ ਰਿਕੁਐਸਟ ਕਰਦੇ ਰਹੇ ਸਮਾਂਗੇ।
ਕਰੋ ਠੰਡ।
ਚਲਾਨ ਕਰ ਦੋ ਵੀਰ ਜੀ,
ਚਲਾਨ ਕਰੋ, ਇਹਦਾ ਰਾਈਟ ਬਣਦਾ, ਤੁਹਾਡਾ ਬਣਦਾ ਰਾਈਟ, ਚਲਾਨ ਕਰੋ।
ਕਰੋ ਕਰੋ। ਇਹਦੇ ਤੇ ਵੀ ਪਰਚਾ ਦਿਓ, ਇਹਨੇ ਗਲਤ ਗੱਲ ਬੋਲੀ, ਇਹਦੇ ਤੇ ਵੀ ਪਰਚਾ ਦਿਓ।
ਉਹ ਕੋਈ ਗੱਲ, ਉਹ ਮੈਡਮ,
ਚਲਾਨ ਕਰੋ ਸਾਡੇ ਮੋਟਰਸਾਈਕਲ ਦਾ, ਅਸੀਂ ਗਲਤੀ ਮੰਨਾਂਗੇ।
ਉਹ ਹੈਲੋ, ਇਦਾਂ ਨਹੀਂ ਕਰਿੰਦਾ ਹੁੰਦਾ ਨਹੀਂ ਆ।
ਬੇਟਾ ਜੀ, ਤੁਸੀਂ ਚਲਾ ਰਹੇ ਸੀ ਮੋਟਰਸਾਈਕਲ? ਤੁਹਾਡੇ ਕੋਲ ਹੈਲਮਟ ਹੈਗਾ?
ਬੋਲ ਨਹੀਂ ਤੂੰ।
ਲਾਇਸੈਂਸ ਵੀ ਚੈੱਕ ਕਰ ਲਿਓ ਸਰ, ਲਾਇਸੈਂਸ ਵੀ ਦਿਖਾ ਦਿਓ।
ਕਹਿੰਦੇ ਬੋਲਣਾ ਨਹੀਂ।
ਆ ਦੇਖੋ ਮੈਨੂੰ ਕਿੱਦਾਂ ਪੈਂਦੀ ਹੈ। ਇਹ ਤੁਹਾਡੇ ਬਾਪ ਨਾਲ ਕਹਿੰਦੀ ਗੱਲ ਕਰੋ, ਪਿਓ ਨਾਲ ਗੱਲ ਕਰੋ ਕਹਿੰਦੇ।
ਹਾਂ, ਤੂੰ ਨਹੀਂ ਕਿਹਾ ਵੀ ਨਹੀਂ, ਮੈਂ ਤਾਂ ਉਹਨੂੰ ਕਹਤਾ ਮੇਰਾ ਚਲਾਨ ਕਰ ਦੋ, ਇਹਦੇ ਤੇ ਗੱਲ ਕੱਢ ਦੋ।
ਉਹ ਮੈਡਮ ਇਦਾਂ ਚੰਗਾ ਲੱਗਦਾ
ਸਾਡੇ ਕੋਲੇ ਵੀ ਰਿਕਾਰਡਿੰਗ ਐ ਨਹੀਂ ਚੱਲਦਾ।
ਹੁਣ ਤੁਸੀਂ ਵੀ ਤੂੰ ਤੂੰ ਕਰਕੇ ਬੋਲ।
ਕਿਹਦਾ ਨਾਮ ਲੈ ਰਹੇ ਸੀ, ਕਿਹਨਾਂ ਗੱਲ ਕਰਨ ਨੂੰ ਕਹਿ ਰਹੇ ਸੀ?
ਐਸਪੀ ਸਾਹਿਬ ਦਾ ਕਿਸੇ ਕਹਿ ਰਹੇ ਸੀਗੇ, ਪਤਾ ਨਹੀਂ ਦੱਸਿਆ ਨਹੀਂ ਐਸਪੀ ਸਾਹਿਬ ਕਿਹੜੇ ਆ।
ਇਹੀ ਕਹੂੰਗੀ ਵੀ ਐਸਪੀ ਸਾਹਿਬ ਮੇਰੇ ਹਸਬੈਂਡ ਆ, ਇਹੀ
ਓਕੇ,
ਇਹ
ਬਲਵਿੰਦਰ ਸਿੰਘ, ਬਲਵਿੰਦਰ ਸਿੰਘ।
ਬੋਲੂੰਗੀ, ਔਰ ਤੇਰਾ ਨਾਂ ਨਹੀਂ ਬੋਲੂੰਗੀ ਮੈਂ।
ਅੱਛਾ, ਕੀ ਕਹਿੰਦੇ ਮੇਰੇ, ਇਹ ਕੀ ਕਹਿੰਦੇ ਮੇਰੇ ਹਸਬੈਂਡ ਹੈ?
ਹਾਂਜੀ ਹਾਂਜੀ ਹਾਂਜੀ।
ਅੱਛਾ, ਕਿੱਥੇ ਨੇ ਜੋ ਇਸ ਵੇਲੇ ਡਿਊਟੀ ਤੇ?
ਆਹ ਮੁੰਡੇ ਨਾਲ ਆ, ਤਿੰਨ ਬੀਬੀ ਇੱਕ ਨਾਲ ਆ, ਇੱਕ ਮੁੰਡਾ ਨਾਲ, ਇੱਕ ਨਾਲ ਹੋਰ, ਇਹ ਚਾਰ ਜਣੇ ਆ ਮੈਂਬਰ ਟੋਟਲ ਆਏ।
ਓਕੇ।
ਇਹ ਦੱਸਣਗੇ ਕਿੱਥੇ ਲੱਗੇ ਅਫਸਰ, ਪਤਾ ਨਹੀਂ।
ਉਹ ਖੜਾ ਭਾਜੀ ਪਿੱਛੇ ਚੌਥਾ,
ਮੈਂ ਗਵਾਹੀ ਦਊਂਗਾ।
ਆਹ ਭਾਜੀ ਨਾਲ ਆ, ਬੀਬੀ ਨਾਲ ਆ, ਆਹ ਇੱਕ ਮੁੰਡਾ ਨਾਲ ਆ, ਇੱਕ ਭਾਜੀ ਹੋਰ ਆ,
ਉਹ ਗੱਲ ਕਰਦਾ ਟੋਪੀ ਵਾਲਾ
ਅਸੀਂ ਕਿਹੜਾ
ਉਹ ਭਾਜੀ,
ਪਿੱਛੇ,
ਭੱਜ ਰਹੇ ਆ, ਖੜੇ ਆ, ਭੱਜ ਨਹੀਂ ਰਹੇ ਅਸੀਂ, ਖੜੇ ਆ।
ਉਹ ਭਾਜੀ ਨਾਲ ਆ। ਇਹ ਦੱਸਦੇ ਨੇ ਕਿੱਥੇ ਲੱਗੇ ਅਫਸਰ।
ਉਹਨੇ ਪਹਿਲਾਂ ਵੀ ਗੱਲ ਕਰਾਈ।
ਭਾਜੀ ਆਇਆ ਇੱਕ ਮਿੰਟ, ਉਹ ਭਾਜੀ ਨਾਲ ਟੋਪੀ ਵਾਲੇ, ਦੱਸ ਦਿਓ ਕਿੱਥੇ ਲੱਗੇ ਪਏ। ਇਹਨਾਂ ਨੂੰ ਪਤਾ ਸਾਰਾ ਜੀ।
ਭਰਾ ਜੀ, ਆਪਣਾ ਨਾਮ ਕੀ ਹੈ? ਹਾਂਜੀ, ਨਰਿੰਦਰ ਕੁਮਾਰ ਜੀ। ਇਹ ਜਿਹੜਾ ਮੋਟਰਸਾਈਕਲ ਹੈ ਕਿਹਦਾ ਹੈ?
ਆ ਲੈਣ ਦੇ,
ਤੁਸੀਂ ਇਹਨਾਂ ਦੇ ਨਾਲ ਸੀਗੇ?
ਗੱਲ ਕਰ ਲੈਣਗੇ, ਕੋਈ ਗੱਲ ਨਹੀਂ ਕਰਨੀ, ਆਪੇ ਗੱਲ ਕਰਨਗੇ ਸਾਹਿਬ ਆ ਗਏ।
ਤੁਸੀਂ ਕੌਣ ਆ ਇਹਨਾਂ ਦੇ ਹਸਬੈਂਡ ਕੌਣ ਆ?
ਨਾਮ ਨਹੀਂ ਲੈਣਾ, ਆਪੇ ਗੱਲ ਕਰਨਗੇ। ਵੀਰ ਜੀ ਖੜੇ ਆ, ਕੋਈ ਗੱਲ ਨਹੀਂ ਕਰਨੀ। ਚੱਲ ਮੋਟਰਸਾਈਕਲ ਚਲਾ, ਚੱਲ ਦਫ਼ਤਰ ਚੱਲ ਗਿਆ ਐਸਐਸਪੀ, ਚੱਲ ਆਪੇ ਆਉਣਗੇ, ਉੱਥੇ ਕਰਾਂਗੇ।
ਮੈਂ ਇਹ ਪੁਲਿਸ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਇੰਨੇ ਬੇਬਸ ਆ ਕਿ ਮੋਟਰਸਾਈਕਲ ਬਿਨਾਂ ਹੈਲਮਟ ਤੋਂ,
ਤੁਸੀਂ ਪੁਲਿਸ ਨੂੰ ਇਹ ਪੁੱਛੋ ਵੀ ਇਹ ਜਿਹੇ ਬੇਵਕੂਫ ਆ ਜਿਹੜੇ ਜਨਾਨੀਆਂ ਨੂੰ ਕੁੱਟਦੇ ਆ, ਜਿਹੜੇ ਜਨਾਨੀਆਂ ਨੂੰ ਜੱਫੇ ਪਾਉਂਦੇ ਆ, ਇਹ ਬੇਵਕੂਫ ਆ ਪੁਲਿਸ।
ਉਹ ਮੈਡਮ ਸੁਣ ਲੈ ਗੱਲ, ਸੁਣ ਲੈ। ਉਹ ਬੇਟੇ ਲੈ ਆਪਣਾ ਲਾਇਸੈਂਸ
ਭਗਵੰਤ ਮਾਨ ਦੀ ਉਹਦੇ ਚ।
ਤੁਸੀਂ ਇੰਨੇ ਬੇਬਸ ਆ ਕਿ ਇੱਕ ਮੋਟਰਸਾਈਕਲ ਜਿਹੜਾ ਬਿਨਾਂ ਹੈਲਮਟ ਤੋਂ ਚਲਾਨ ਨਹੀਂ ਕਰ ਸਕਦੇ।
ਨਹੀਂ ਜਾਣ ਦੇ ਰਹੇ, ਅਸੀਂ ਨਹੀਂ ਜਾਣ ਦੇ ਰਹੇ।
ਉਹ ਮੇਰੀ ਗੱਲ ਹੋ ਗਈ ਜੀ, ਐਸਪੀ ਸਾਹਿਬ ਨਾਲ ਹੋ ਗਈ ਮੇਰੀ ਗੱਲ, ਹੋ ਗਈ।
ਹਾਂਜੀ,
ਇਹ ਬੋਲੀ ਜਾਂਦੇ ਨੇ ਵਿੱਚ।
ਆਹ ਤੁਸੀਂ ਹੁਣ ਨਾ ਬੋਲੇ ਤਾਂ ਕਹਿੰਦਾ ਇਹਦੇ ਲਾਇਸੈਂਸ ਕਿੰਨੇ ਆ ਉਹ ਦਿਖਾ ਦਿਓ ਮੈਨੂੰ।
ਸ਼ਾਂਤ ਹੋ ਜਾਓ ਬਾਈ ਜੀ।
ਸਾਹਿਬ ਦਾ ਮੋਟਰਸਾਈਕਲ ਆ ਜੀ, ਬੁਲਾ ਲਓ ਸਾਹਿਬ ਨੂੰ।
ਚਲਾ ਸਾਹਿਬ ਥੋੜੇ ਰਹੇ, ਤੁਸੀਂ ਚਲਾ ਰਹੇ ਇਹਦਾ ਬੇਟੇ ਚਲੋ ਇਦਾਂ ਨਾ ਕਰੋ, ਲੋਕਲ
ਹਾਂ ਸਰ, ਲੋਕਲ ਆਏ ਆ।
ਅਮਰੇ ਦੇਖ ਲੈਣਾ ਕਿੰਨੇ ਨਾਂ ਤੇ ਆ।
ਆਏ ਚਾਹੇ ਆਪਣੇ ਤੁਸੀਂ ਬਾਹਰ ਜਾਓ।
ਦੇਖਿਆ ਇਹ ਜਾ ਸਕਦਾ ਕਿ Global Awareness News ਦੇ ਮਾਧਿਅਮ ਨਾਲ ਤੁਹਾਨੂੰ ਦੱਸਦੇ ਆ ਕਿ BMC ਚੌਂਕ ਤੇ ਇੱਕ ਮੈਡਮ ਹੈਗੇ ਨੇ ਜਿਹੜੇ ਆਪਣੇ ਆਪ ਨੂੰ ਐਸਪੀ ਦੀ ਵਾਈਫ ਜਾਂ ਦੱਸਦੇ ਨੇ। ਉਹ ਕਹਿੰਦੇ ਕਿ ਜੇ ਕੋਈ ਮੁਲਾਜ਼ਮ ਡਾਕੂਮੈਂਟ ਮੰਗਦੇ ਨੇ ਤੇ ਕਹਿੰਦੇ ਸਾਹਿਬ ਨੂੰ ਬੁਲਾ ਲਓ, ਉਹ ਦੇਣਗੇ। ਤੇ ਆਪਾਂ ਦੇਖ ਸਕਦੇ ਹਾਂ ਕਿ ਪਬਲਿਕ ਦਾ ਰਵੱਈਆ ਕੀ ਹੈ ਪੰਜਾਬ ਪੁਲਿਸ ਦੇ ਪ੍ਰਤੀ।
ਸਾਹਿਬ ਨੂੰ ਨਹੀਂ ਬੁਲਾ ਲਓ, ਜੱਫੀਆਂ ਪਾਉਂਦੇ ਆ ਪੁਲਿਸ ਵਾਲੇ ਇੱਥੇ। ਸਾਹਿਬ ਨੂੰ ਨਹੀਂ ਬੁਲਾ ਲਓ।
ਉਹ ਮੈਨੇ ਕਿੱਦਾਂ
ਆ ਇਹ ਕੀ ਇਹ ਜੋ ਮੈਡਮ ਕਹਿ ਰਹੇ ਗਈ ਸਹੀ ਹੈ ਤੇ ਗਲਤ ਕਹਿ ਰਿਹਾ?
ਹਾਂ, ਤੇ ਜੱਫੀਆਂ ਪਾਉਣਗੇ ਤਾਂ ਫਿਰ ਇਹੀ ਕਰਾਂਗੇ। ਸਾਨੂੰ ਵੀ ਪੁੱਛੋ, ਸਾਨੂੰ ਵੀ ਪੁੱਛੋ।
ਆ ਲਓ, ਇਹ ਬੰਦਾ ਮੌਕੇ ਦਾ ਗਵਾਹ ਕਹਿੰਦਾ ਗਲਤ ਕਹਿ।
ਹੈਂਡੀਕੈਪ ਬੰਦਾ ਹੈ ਜੀ ਉਹ।
ਇਹ ਹੈਂਡੀਕੈਪ ਬੰਦਾ ਆ, ਤੁਸੀਂ ਦੇਖ ਸਕਦੇ ਹੋ। ਇਹ ਕੀ ਲੱਗਦਾ ਕੋਈ ਪੁਲਿਸ ਦਾ ਰਿਸ਼ਤੇਦਾਰ ਥੋੜੀ ਹੈ? ਠੀਕ ਹੈ ਜੀ, ਉਹ ਸਰਦਾਰ ਜੀ ਖੜੇ ਆ ਇੱਥੇ। ਤੇ ਬਹੁਤ ਜ਼ਿਆਦਾ ਹੈਰਾਨੀਜਨਕ ਮਸਲਾ ਹੈ ਕਿ ਪਬਲਿਕ ਵਾਸਤੇ ਪੁਲਿਸ ਖੜੀ ਹੈ।
ਹਾਂ ਵੀ ਪੁਲਿਸ ਗਲਤ ਟੌਰਚਰ ਕਰ ਰਹੀ ਆ।
ਚਲੋ ਉਹ ਛੱਡੋ, ਆਪਣੇ ਬੇਟੇ ਲਾਇਸੈਂਸ ਤੇ ਆਪਣਾ, ਬੇਟੇ ਆਪਣਾ ਲਾਇਸੈਂਸ
ਤੁਸੀਂ ਲਾਇਸੈਂਸ ਤੇ ਆਰਸੀ ਦਿਖਾਓ। ਤੁਸੀਂ ਮੋਟਰਸਾਈਕਲ ਦਾ
ਔਰ ਮੈਂ ਸਮਝਦਾ ਕਿ ਕਮ ਸੇ ਕਮ 5 ਮੁਲਾਜ਼ਮ ਬੇਬਸ ਆ ਇਸ ਮੈਡਮ ਦੇ ਅੱਗੇ।
ਤੁਸੀਂ ਖੁਦ ਕਿਹਾ ਵੀ ਹੈ ਨਹੀਂ ਸਾਡੇ ਕੋਲੇ। ਨਹੀਂ
ਉਹ ਇਦਾਂ ਬੋਲੀਦਾ ਨਹੀਂ ਹੁੰਦਾ, ਮੇਰੀ ਐਸਪੀ ਸਾਹਿਬ ਨੇ ਗੱਲ ਹੋਈ ਹੈ। ਆਪਣੇ ਬੇਟੇ ਲਾਇਸੈਂਸ ਦਿਖਾਓ ਆਪਣਾ।
ਹੈ ਨਹੀਂ, ਹੈ ਨਹੀਂ ਆ।
ਛੋਟੇ ਓਏ ਛੋਟੇ, ਆਪਣਾ ਡਾਕੂਮੈਂਟ ਦਿਖਾਓ ਆਪਣਾ।
ਕਮਾਲ ਹੋ ਗਈ ਤੁਹਾਡੀ, ਕਿਸੇ ਦੀ ਰਿਸਪੈਕਟ ਹੀ ਨਹੀਂ।
ਲੇਡੀ ਕਹੀਏਗੀ।
ਇੱਕ ਮਿੰਟ,
ਇਹਦੇ ਕੱਲ ਨੂੰ ਸ਼ਿਕਾਇਤ ਕਰੂ ਜਾ ਕੇ ਸਾਨੂੰ ਵੀ ਇਹ ਮੈਨੂੰ ਬੋਲਿਆ ਹਨਾ। ਆਹ ਤਾਂ ਹੈ ਨਹੀਂ ਇੰਸ਼ੋਰੈਂਸ ਪੁਲਿਸ
ਇਹ ਨਾ ਵੀ ਆਵੇ।
PB 031X 3396।
Sukhpreet Singh ਆ ਕੋਈ ਇਹ
ਔਰ ਮੈਂ ਇੱਥੇ ਇਸ ਚੀਜ਼ ਤੋਂ ਹੈਰਾਨ ਆ ਕਿ ਇੱਥੇ ਸਾਡੇ ਸਬ ਇੰਸਪੈਕਟਰ, ਇੰਸਪੈਕਟਰ ਔਰ ਕਮ ਸੇ ਕਮ 10 ਮੁਲਾਜ਼ਮ ਹੈ ਜਿਨ੍ਹਾਂ ਨੂੰ ਮੈਡਮ ਕੋਈ ਸਿੱਧਾ ਕੋਈ ਜਵਾਬ ਨਹੀਂ ਦਿੱਤਾ ਜਾ ਰਿਹਾ ਔਰ ਕਿਸੇ ਅਫਸਰ ਦਾ ਨਾਮ ਲਿਆ ਜਾ।
ਰਿਕਾਰਡਿੰਗਾਂ ਨਹੀਂ ਦੇਖੀਆਂ ਜਾ ਰਹੀਆਂ, ਪੁਲਿਸ ਸਾਰੀ ਇੱਕ ਪਾਸੇ ਹੋਈ ਵੀ ਆ। ਇਹਦੀ ਖਬਰ ਮੈਂ ਲਵਾਉਂ ਚੰਗੀ ਤਰ੍ਹਾਂ।
ਤੁਸੀਂ ਦਿਖਾ ਲਓ ਰਿਕਾਰਡਿੰਗ, ਤਾਂ ਕਿੰਨੇ ਆ।
ਉਹ ਲੋਕ ਲੱਗ ਗਿਆ।
ਇਹ ਵੀ ਦਿਖਾਓ ਤੁਹਾਡੇ ਕੋਲ
ਚਲੋ ਚਲੋ ਚਲੋ,
ਪਹਿਲਾਂ ਵੀਰ ਜੀ ਇਹਨਾਂ ਦੇ ਦੇਖ ਲਓ, ਤੁਸੀਂ ਇਹਨਾਂ ਦਾ ਇਨਸਾਫ ਕਰ ਦਿਓ।
ਤੁਸੀਂ ਆਪਣਾ ਦਿਖਾਓ, ਇਹਨਾਂ ਕੋਈ ਕਰਦੇ ਆ।
ਮੈਂ ਇੱਥੇ ਥੋੜਾ ਪੇਸ਼ ਕਰੂੰਗੀ, ਮੈਂ ਕਹਾਂ ਜਾ ਕੇ ਪੇਸ਼ ਕਰੂੰ। ਅਸੀਂ ਮੰਨਾਂਗੇ ਵੀ ਚਲਾ ਸਾਡੇ ਕੋਲੇ ਸਾਡੇ ਹੈਲਮਟ ਨਹੀਂ, ਇਹਨੇ ਨੀਂਦ ਦਾ
ਮੈਂ ਤਾਂ ਕਹਿੰਦਾ ਦਿਖਾ ਦੋ ਰਿਕਾਰਡਿੰਗ।
ਆਪਣਾ ਲਾਇਸੈਂਸ ਦਿਖਾਓ, ਲਾਇਸੈਂਸ ਦਿਖਾਓ ਤੁਸੀਂ।
ਸ਼ਬਦ ਬੋਲੇ ਤੇ ਪਰਚਾ ਦਿਓ। ਕੋਈ ਗੱਲ ਨਹੀਂ, ਕਰ ਦੋ ਤੁਸੀਂ ਚਲਾਨ ਜੇ ਲਾਇਸੈਂਸ ਨਹੀਂ ਹੈ।
ਉਹ ਚਲਾਨ ਤਾਂ ਕਰਾਂਗੇ, ਲਾਇਸੈਂਸ ਦਿਖਾਓ ਆਪਣਾ, ਆਰਸੀ ਦਿਖਾਓ।
ਹਾਂ ਕਰ ਦੋ, ਆਈ ਨਹੀਂ ਕਿਹਾ ਤੁਸੀਂ ਬੌਂਡ ਕਰ ਦੋ, ਕਰ ਦੋ, ਕਰ ਦੋ ਵੀਰ ਜੀ, ਬੌਂਡ ਕਰ ਦੋ।
ਬਾਈਕ ਜ਼ਬਤ ਕਰ ਲਓ ਵੇ।
ਜਿਹੜੀ ਗਲਤੀ ਆ ਮੰਨਾਂਗੇ, ਜਿਹੜੀ ਗਲਤੀ ਅਸੀਂ ਮੰਨਾਂਗੇ, ਪਰ ਇਹ ਨਹੀਂ ਕੋਈ ਅਫਸਰ
ਹੈਲਮਟ ਦਾ ਚਲਾਨ ਕਰਾਉਣ ਨੂੰ ਤਿਆਰ ਹੈ, ਕਰ ਦਿਓ ਚਲਾਨ, ਪਰ ਮੇਰੇ ਨਾਲ ਬਦਤਮੀਜ਼ੀ।
ਜਿਹੜੀ ਕਹਿੰਦੇ ਮਿਸਬਿਹੇਵ।
ਮੇਰੇ ਕੋਲ ਸਰ ਵੀਡੀਓ ਹੈ ਨਾ, ਜੋ ਮੈਨੂੰ ਕਹਿੰਦੀ ਮੈਂ ਤੁਹਾਡੇ ਪਿਓ ਨਾਲ ਗੱਲ ਕਰਾਉਂਦੀ ਆ। ਮੈਂ ਵੀਡੀਓ ਸਾਰੀ ਭਰਾਈ ਮੋਬਾਈਲ ਖੋਲਿਆ, ਹੌਲਦਾਰ ਸਾਹਿਬ ਦਾ ਮੋਬਾਈਲ ਖੋਲਿਆ ਨੇ ਤੇ ਮੋਬਾਈਲ ਲੈ ਕੇ ਚੱਲੇ ਸੀ। ਮੈਂ ਗਾਂਹ ਮੈਂ ਮੋਬਾਈਲ ਲੈਣ ਜਾਣ।
ਸਰ ਕਿੰਨੇ ਮੁਲਾਜ਼ਮ ਸੀਗੇ?
ਤਿੰਨ ਮੁਲਾਜ਼ਮ।
ਸਰ ਤੁਹਾਡੇ ਤੇ
ਉਹ ਫਿਰ ਸਰ ਮੈਂ ਜੋ ਕਹਿਣਾ ਵੀ ਇੱਧਰ ਆ ਜਾਓ, ਮੈਂ ਕਿਹਾ ਜਾਣ ਨਹੀਂ ਦੇਣਾ। ਮੋਬਾਈਲ ਜੋ ਖੋਲਿਆ ਸੀ ਇਹਨਾਂ ਨੇ, ਮੋਬਾਈਲ ਲੈ ਕੇ ਚੱਲੇ ਸੀਗੇ, ਮੈਂ ਮੋਬਾਈਲ ਲੈ ਕੇ ਮੈਂ ਜਾਣ ਦੇਣਾ। ਬਸ ਮੈਂ ਰੋਕਿਆ ਇਹਨਾਂ ਨੂੰ, ਮੈਂ ਵੀ ਤੁਸੀਂ ਇੱਦਾਂ ਨਹੀਂ ਜਾ ਸਕਦੇ, ਮੋਬਾਈਲ ਲੈ ਕੇ ਜਾ ਨਹੀਂ ਸਕਦੇ। ਇਹਨਾਂ ਨੂੰ ਮੈਂ ਰੋਕਿਆ ਜਦੋਂ, ਇਹ ਫਿਰ ਕਹਿੰਦਾ ਤੁਸੀਂ ਮੈਨੂੰ ਜੱਫੀ ਪਾਉਣ ਲੱਗੇ ਆ।
ਤੁਹਾਡੇ ਮੁਲਾਜ਼ਮ ਦਾ ਮੋਬਾਈਲ ਸੀਗਾ ਜੀ?
ਹਾਂਜੀ, ਮੇਰੇ ਮੁਲਾਜ਼ਮ ਦਾ ਮੋਬਾਈਲ ਸੀਗਾ, ਇਹਨਾਂ ਨੇ ਖੋਲਿਆ ਸੀਗਾ, ਹੁਣ ਵਾਪਸ ਲਿਆਇਆ ਉਹ ਲੇਡੀ ਪੁਲਿਸ ਆ ਗਈ ਆ।
ਮੁਲਾਜ਼ਮ ਦਾ ਮੋਬਾਈਲ ਸੀਗਾ, ਹੁਣ ਵਾਪਸ ਲੈ ਲਿਆ ਜੀ? ਹਾਂ,
ਸਰ, ਤੁਸੀਂ ਇਹਦਾ ਚਲਾਨ ਕਰਤਾ?
ਜਿਹੜੇ ਚਲਾ ਮੇਰੇ ਕੋਲ ਮੋਟਰਸਾਈਕਲ ਬਾਉਂਡ ਇਹਦਾ।
ਬੌਂਡ ਹੈ।
ਹਾਂ ਮੋਟਰਸਾਈਕਲ
ਜੇ ਪੁਲਿਸ ਅਫਸਰ ਦੇ ਆਪਣੇ ਹੈਗੇ ਰਿਲੇਟਿਵ ਹੈਗੇ ਨੇ, ਘਰ ਹੈਗੇ ਉਹ।
ਉਹ ਪਰ ਸੱਚਾਈ ਨਹੀਂ ਆ ਰਹੀ ਸਾਹਮਣੇ ਅਜੇ ਤੱਕ, ਸੱਚਾਈ ਨਹੀਂ
ਹਾਂ,
ਐਸਪੀ ਸਾਹਿਬ ਦੇ ਕਹਿੰਦੇ ਮਿਸਿੰਗ ਆ,
ਆਈ ਸਰ, ਸੱਚਾਈ ਨਹੀਂ ਆਈ। ਜਦ ਦੱਸਣ ਕਿਹੜੇ ਐਸਪੀ ਸਾਹਿਬ ਦਾ ਨਾਂ ਲੈਣਾ, ਦੱਸਣ ਫਿਰ ਸਾਨੂੰ ਹੋ ਸਕਦਾ।
ਕਹਿੰਦੇ ਦੋ ਮੇਰੇ ਨਾਲ ਸਰਦਾਰੀ ਸਿਕਿਉਰਿਟੀ ਗਾਰਡ ਵੀ ਸੀ।
ਸਰ ਤੁਸੀਂ ਪੁੱਛ ਲਓ ਕਿਹੜੇ ਅਫਸਰ ਦਾ ਨਾਂ ਲੈਂਦੇ ਆ, ਨਾਂ ਹੀ ਲੈ ਰਹੇ ਨਾ, ਦੱਸਦੇ ਹੈਗੇ
ਜਿਵੇਂ ਉਹ ਕਹਿ ਰਹੇ ਦੋ ਮੁਲਾਜ਼ਮ ਮੇਰੇ ਨਾਲ ਸੀ, ਕੌਣ ਸੀਗੇ ਜੀ ਉਹ?
ਮੁਲਾਜ਼ਮ। ਉਹ ਦੱਸਣ ਨਹੀਂ, ਆਪਾਂ ਨਾਂ ਨਹੀਂ ਦੱਸਦੇ ਮੁਲਾਜ਼ਮ, ਉਹ ਦੱਸਣ,
ਹਾਂ,
ਸਿਕਿਉਰਿਟੀ ਵਾਲੇ ਸੀਗੇ ਸਰ?
ਤੁਸੀਂ ਪੁੱਛ ਲਓ, ਉਹ ਮੁਲਾਜ਼ਮ ਖਲੋਤੇ ਆ, ਉਹਨੂੰ ਪੁੱਛ ਲਓ।
ਨਹੀਂ ਨਹੀਂ ਨਹੀਂ, ਸਿਵਲ ਸੀ, ਸਿਵਲ।
ਸਿਵਲ 'ਚ ਹੀ ਆ ਬੰਦੇ ਉਹ, ਪਤਾ ਨਹੀਂ ਕੌਣ ਆ, ਪਤਾ ਨਹੀਂ ਕੌਣ।
ਨਹੀਂ ਨਹੀਂ ਸਰ, ਸੀਗੇ ਪੁਲਿਸ
ਦੋ ਲੇਡੀਜ਼ ਸੀਗੇ ਇਹ, ਦੋ ਮੈਡਮਾਂ ਸੀ, ਇੱਕ ਐਕਟਿਵਾ ਤੇ ਸੀ, ਇੱਕ ਮੋਟਰਸਾਈਕਲ ਤੇ ਸੀ।
ਦੋ ਮੈਂਬਰ ਸੀਗੇ ਜੈਂਟਸ, ਉਹ ਖਲੋਤੇ ਆ, ਤੁਸੀਂ ਪੁੱਛ ਲਓ ਵੀ ਕਿਹੜੇ ਅਫਸਰ ਕਿੱਥੋਂ ਦੇ ਰਹਿਣ ਵਾਲੇ, ਕਿਹੜੇ ਮੁਲਾਜ਼ਮ ਆ, ਹਨਾ, ਇਹ ਪੁੱਛ ਲਓ ਸਾਰੇ ਉਹਨਾਂ, ਕੋਈ ਗੱਲ ਨਹੀਂ।
ਹੂੰ ਹੁਣ ਆਪਣੇ ਕੀ ਮਾਮਲਾ ਸੌਰਟ ਆਊਟ ਕਿਵੇਂ ਹੁੰਦਾ ਨਜ਼ਰ ਆ ਰਿਹਾ ਹੈ?
ਨਹੀਂ, ਮੈਂ ਮੋਟਰਸਾਈਕਲ ਬਾਈਕ ਇਹਨਾਂ ਨੂੰ ਬੰਦ ਕੀਤੀ ਆ, ਆਪਣੇ ਅਫਸਰ ਸਾਹਿਬਾਂ ਨੂੰ ਦੱਸ ਦਿੱਤਾ ਆ ਵੀ ਮੇਰਾ ਲੇਡੀਜ਼ ਬੋਲ ਰਿਹਾ, ਇਹ ਆਪਣੇ ਆਪ ਨੂੰ ਵਾਈਫ ਦੱਸਦੇ ਆ ਕਿਸੇ ਅਫਸਰ ਦੀ, ਪਰ ਕਿਸੇ ਅਫਸਰ ਨਾਲ ਗੱਲ ਨਹੀਂ ਕਰਾਈ
ਤਾਂ ਹੁਣ ਆ ਗਿਆ ਬਾਈ ਬਾਈ ਤੇ। ਪਹਿਲਾਂ ਬੜੀ ਦੀ ਜੀਭ ਚੱਲ ਰਹੀ ਸੀ।
ਹੂੰ
ਨਹੀਂ ਸਰ, ਮੈਂ ਕਹਿੰਦਾ ਵੀ ਜਦ ਮਾਮਲਾ ਸੋਲਵ ਹੋ ਸਕਦਾ ਤੁਸੀਂ ਜੋ
ਉਹਨੂੰ ਲੈ, ਉਹਨੂੰ ਫੜ ਕੇ ਸੜੇ ਹੋਏ ਨੂੰ ਮੂਹਰੇ ਕਰਤਾ।
ਕਿ ਹੁਣ
ਸਰ। ਮੈਂ ਤਾਂ ਮੋਟਰਸਾਈਕਲ ਬੰਦ ਕਰਕੇ ਥਾਣੇ ਭੇਜਣ ਲੱਗਾ।
ਨਹੀਂ, ਉਹ ਤਾਂ ਕਹਿੰਦੇ ਚਲਾਨ ਕਰਦੇ, ਉਹ ਤਾਂ ਨਾ ਨਹੀਂ ਕਰਦੇ, ਪਰ ਉਹ ਕਹਿੰਦੇ ਵੀ ਤੁਸੀਂ ਅਗਰ
ਹਾਂ, ਉਹ ਚੀਜ਼ਾਂ ਕਰ ਲਈ ਸਰ।
ਨਹੀਂ, ਉਹ ਮੈਨੂੰ ਕਹਿੰਦੇ ਆ ਵੀ ਡੀਜੀਪੀ ਦੇ
ਕਹਿੰਦੇ ਇੱਕ ਜਿਹੜਾ ਮਿਸਬੀਹੇਵ
ਸੋਲਵ ਨਹੀਂ ਕਰ।
ਪੇਸ਼ੀ ਭੁਗਤਾਂਗੇ, ਤੇਰੇ ਤੇ ਪਰਚਾ ਕਰਾਉਂਗੀ, ਮੈਂ ਭਗਵੰਤ ਮਾਨ ਦੀ ਨਾਲ ਰਹਿੰਦੀ ਆ, ਮੈਂ ਤੇਰੇ ਤੇ ਪਰਚਾ ਕਰਾਉਂਗੀ।
ਨਹੀਂ, ਭਗਵੰਤ ਮਾਨ ਦੇ ਨਾਲ ਰਹਿੰਦੀ ਨਹੀਂ, ਉਹਨਾਂ ਨੇ ਕਿਹਾ।
ਨਹੀਂ, ਉਹਨਾਂ ਨੇ ਆਪਣੇ ਜੋ
ਨਹੀਂ, ਭਗਵੰਤ ਮਾਨ ਦੀ ਮੈਂਬਰ ਆ ਮੈਂ ਸਰਕਾਰ ਦੀ।
ਨਹੀਂ ਨਹੀਂ ਨਹੀਂ, ਉਹਨਾਂ ਨੇ ਕਿਹਾ ਸਰਕਾਰ ਜਿਹੜੀ ਹੈ ਮਾਨ ਸਾਹਿਬ ਦੀ ਹੈਗੀ ਆ, ਉਹ ਜੇ
ਸਰ ਤੁਸੀਂ ਬਾਅਦ ਲੇਟ ਆਏ ਹੋ, ਉਹ ਬਹੁਤ ਕੁਝ ਬੋਲੇ
ਨਹੀਂ,
ਮੇਰੇ ਤੋਂ ਪਹਿਲਾਂ
ਪਹਿਲਾਂ।
ਹੁਣ ਦੀ ਸਟੇਟਮੈਂਟ ਹੈ ਕਿ ਵੀ ਉਹ ਕਿੱਥੇ ਹੈ ਮਾਨ ਸਰਕਾਰ, ਜਿਹੜੇ ਬੋਲਦੇ ਨੇ ਕਿ ਲੇਡੀਜ਼ ਦੇ ਨਾਲ ਕਦੀ ਕੋਈ
ਮੇਰੇ ਹੁੰਦੇ ਤੇ ਹੀ ਬੋਲੇ, ਇਹ ਬੋਲੇ ਆ, ਇਹ ਬੋਲੇ।
ਨਹੀਂ, ਅਸੀਂ ਬਦਤਮੀਜ਼ੀ ਕੀਤੀ ਨਹੀਂ ਕੋਈ ਭੈਣ, ਨਹੀਂ ਮੈਂ ਨਹੀਂ ਕੀਤੀ ਬਦਤਮੀਜ਼ੀ ਕਿਸੇ ਨਾ ਮੇਰੇ ਮੈਂਬਰ ਨੇ ਕੀਤੀ ਆ, ਨਾ ਕਿਸੇ ਮੁਲਾਜ਼ਮ ਨੇ ਕੀਤੀ ਆ।
ਬਦਤਮੀਜ਼ੀ ਨਹੀਂ ਹੋਏਗੀ? ਮੇਰੇ ਨਾਲ ਅਬਿਊਜ਼ ਲੈਂਗੁਏਜ ਵਿੱਚ ਗੱਲ ਕੀਤੀ ਹੈ।
ਮੈਨੂੰ ਉਹ ਕਹਿੰਦੀ ਮੈਂ ਤੁਹਾਡੇ ਪਿਓ ਨਾਲ ਗੱਲ ਕਰਾਉਂਦੀ ਆ, ਅਸੀਂ ਇਸ ਕਰਕੇ ਤਾਂ ਮੋਬਾਈਲ ਖੋਲਿਆ ਨੇ, ਫਿਰ ਮੈਂ ਰੋਕਿਆ, ਮੈਂ ਨਹੀਂ ਤੁਸੀਂ ਜਾਣਾ ਨਹੀਂਗਾ।
ਨਹੀਂ, ਉਹ ਫਿਰ ਹੋਰ ਵੀ ਕਹਿੰਦੇ ਵੀ ਸਾਡੇ ਨਾਲ ਜਿਹੜੇ ਇਹਨਾਂ ਦੇ ਜਿਹੜੇ ਸੀਗੇ ਹਾਵ ਭਾਵ ਜਿਹੜੇ ਸੀਗੇ, ਬੋਡੀ ਲੈਂਗੁਏਜ ਸੀ ਠੀਕ ਨਹੀਂ ਸੀ, ਜੋ ਕਹਿ ਰਹੇ ਨੇ, ਜੋ ਐਲੀਗੇਸ਼ਨ
ਉਹ ਸਾਰਾ ਇਲਜ਼ਾਮ ਲਾ ਰਹੇ ਆ। ਹੁਣ ਉੱਥੇ ਇੱਥੇ ਸਰ ਕਿੰਨੇ ਬੰਦੇ ਖਲੋਤੇ ਆ, ਭਾਜੀ ਖਲੋਤੇ ਆ, ਉਹ ਕਲਾਂ ਦਾ ਮੁੰਡਾ, ਉਹ ਕਿਤਾਬਾਂ ਮੰਗਣ ਵਾਲਾ, ਉਹਨੂੰ ਪੁੱਛ ਲਓ, ਉਹ ਵੇਚਣ ਵਾਲਾ, ਕਿੰਨੇ ਬੰਦੇ ਖਲੋਤੇ ਆ, ਲਾ ਰਹੇ ਇਲਜ਼ਾਮ ਲਾ ਰਹੇ ਆ, ਜਿਹਨੂੰ ਮਰਜ਼ੀ ਪੁੱਛ ਲਓ।
ਠੀਕ, ਜਿਹੜੀ ਤੁਸੀਂ ਕਾਰਵਾਈ ਕਰਨੀ, ਕਾਨੂੰਨੀ ਕਾਰਵਾਈ, ਉਹ ਤਾਂ ਕਰਤੀ, ਜਿਹੜੇ ਮਿਸ ਵੀ ਐਲੀਗੇਸ਼ਨ ਆ ਉਹਦੇ ਫਿਰ ਕਿਵੇਂ ਨਿਪਟਾਰਾ ਹੋਏਗਾ?
ਉਹ ਲੈ ਉਹ ਲਾ ਰਹੇ ਨੇ ਮੇਰੇ ਤੇ ਵੀ ਐਲੀਗੇਸ਼ਨ ਵੀ ਮੈਨੂੰ ਕਹਿੰਦੇ ਤੂੰ ਰੋਕਿਆ, ਮੈਨੂੰ ਏਦਾਂ ਜੱਫੀ ਪਾਉਣ ਲੱਗੇ, ਪਰ ਆਪਾਂ ਇਹੋ ਜਿਹੀ ਗੱਲ ਨਹੀਂ ਕੀਤੀ, ਉਹ ਝੂਠ ਲਾ ਰਹੇ ਆ।
ਹਾਂ,
ਆਹ ਮੁੰਡਾ ਹੈਗਾ ਇੱਥੇ, ਬੜੇ ਮੈਂਬਰ ਹੈਗੇ ਇੱਥੇ, ਇਹ ਕਿਤਾਬਾਂ ਵੇਚਦਾ, ਇਹਨੂੰ ਪੁੱਛ ਲਓ ਕੀ ਕੋਈ ਗੱਲ ਹੋਈ ਆ, ਇਹਨੂੰ ਵਿਚਾਰੇ ਨੂੰ ਪੁੱਛ ਲਓ।
ਕੋਲ ਹੀ ਭਾਈ ਨੇ ਗੱਲ
ਠੀਕ ਹੈ ਜੀ, ਠੀਕ।
ਉਹ ਇਹ ਹੈ ਜੀ ਮਾਮਲਾ।
ਫੜ ਕੇ ਖੜਾ ਕਰਤਾ ਇਹਨਾਂ ਨੇ।
ਉਹ
ਹੁਣ ਉਧਰ ਨੂੰ ਤੁਰ ਪਾ ਮੈਂ ਇੱਧਰ ਗੱਲ
ਇੱਧਰ ਆ।
ਇੱਧਰ ਆਓ, ਇੱਧਰ ਆਓ, ਇੱਧਰ ਆਓ।
ਨਹੀਂ, ਉਹਨਾਂ ਨੇ ਗੱਲ ਕਰੋ।
ਨਹੀਂ ਨਹੀਂ ਭਾਜੀ,
ਜਿਹੜੇ ਲੋਕ
ਹਾਂ ਹਾਂ ਭਾਜੀ,
ਮੈਂ ਇੱਥੋਂ ਨਹੀਂ ਮੈਂ ਮੇਰੀ ਇਮਾਨਦਾਰੀ ਹੈ। ਮੈਂ ਉੱਥੇ ਕੰਮ ਕਰ ਰਿਹਾ ਸੀ, ਇਹ ਉਹ ਬੰਦੇ ਬਸ ਹੋਏ ਇਹ ਐਂ ਕਰਕੇ ਕਿਹਾ ਕਿ ਭਗਵਾਨ ਇਹਨਾਂ ਨੇ ਕਿਹਾ ਕਿ ਹਾਂਜੀ ਇਹਨਾਂ ਨੇ ਕਿਹਾ ਤੂੰ ਹੈਲਮਟ ਨਹੀਂ ਪਾਇਆ।
ਨਾਮ ਕੀ ਤੁਹਾਡਾ ਭਾਜੀ? ਅੱਛਾ ਜੀ, ਤੁਸੀਂ ਇੱਥੇ ਰੋਜ਼ ਹੁੰਦੇ ਜੀ? ਅੱਛਾ ਜੀ,
ਫਿਰ ਉਹ ਆਂਦੇ ਕਹਿੰਦੇ ਮੈਂ ਲੋਕਲ ਹਾਂ। ਇਹਨਾਂ ਨੇ ਕੋਈ
ਲੋਕਲ ਹਾਂ ਇੱਦਾਂ ਹੀ ਕਹਿੰਦੇ।
ਗਲਤ ਨਹੀਂ ਕਹੀ। ਫਿਰ ਬਾਅਦ ਚੋਂ ਆਂਦੇ ਕਹਿੰਦੇ ਮੇਰੇ ਪਿਓ ਨਾਲ ਗੱਲ ਕਰੋ। ਇਹਨਾਂ ਨੇ ਕੋਈ ਗਲਤ ਨਹੀਂ ਕਹੀ, ਇਹਨਾਂ ਨੇ ਆਪਣੀ ਡਿਊਟੀ ਨਿਭਾਈ, ਕੋਈ ਗਲਤ ਗੱਲ ਨਹੀਂ ਕੀਤੀ। ਮੈਂ ਰੋਜ਼ ਹੀ ਇੱਥੇ ਕੰਮ ਕਰਨਾ, ਰੋਜ਼ ਹੀ ਇਹਨਾਂ ਨੂੰ ਦੇਖਦਾ, ਇਹ ਕੋਈ ਗਲਤ ਕੰਮ ਨਹੀਂ ਕਰਦੇ।
ਹਾਂਜੀ, ਇਹ ਰੋਜ਼ ਹੀ ਇੱਥੇ ਹਾਂਜੀ, ਕਦੇ
ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਉਹ ਤੁਹਾਨੂੰ।
ਵੀ ਕਰਤਾ ਅਸੀਂ ਮੇਰੇ ਤੇ ਪਰਚਾ ਦਰਜ ਨਾ ਕਰੋ, ਮੈਡਮ ਦਾ ਮੋਟਰਸਾਈਕਲ, ਮੇਰਾ ਮੈਂ ਮੋਟਰਸਾਈਕਲ ਲੈ ਕੇ ਜਾਵੇ, ਚਲਾਨ ਕਰਾਤਾ, ਪਰਚਾ ਦਰਜ ਇਹਦੇ ਤੇ ਵੀ ਹੋਵੇ, ਕਿਉਂਕਿ ਮੈਂ ਮੋਟਰਸਾਈਕਲ ਤੇ ਸੀ, ਇਹਨੂੰ ਐ ਸੀ ਵੀ ਇਹ ਕਿਹੜਾ ਅਫਸਰ ਦੇ ਘਰੋਂ। ਜਦੋਂ ਇਹਨੇ ਦੱਸਤਾ ਵੀ ਅਫਸਰ ਦੇ ਘਰ ਵਾਲੀ ਆ, ਫਿਰ ਸਾਨੂੰ ਲੰਘਾ ਰਿਹਾ। ਕਿਉਂ? ਪਹਿਲਾਂ ਤੂੰ ਮੈਨੂੰ ਕਹਿੰਦਾ ਇੱਧਰ ਆਨੀ, ਇੱਧਰ ਆਉਣ ਦਾ ਮਤਲਬ ਕੀ ਹੋਇਆ?
ਕਿੱਦਾਂ ਕਰਾਂ ਭਲਾ?
ਕੀ ਗੱਲ ਕੀ ਹੋਈ ਜੀ? ਤੁਸੀਂ ਮੋਟਰਸਾਈਕਲ
ਇਹ ਬਦਤਮੀਜ਼ ਨਾਲ ਬੋਲ ਰਿਹਾ। ਅਸੀਂ ਇੱਥੋਂ ਲੋਕਲ ਆ ਰਹੇ ਸੀ, ਪਾਰਲਰ ਤੇ ਜਾ ਰਹੇ ਹਾਂ, ਅਸੀਂ ਦੱਸਿਆ ਨਹੀਂ ਵੀ ਮੈਂ। ਹਾਂ, ਇਹ ਬੱਚੇ ਨੇ ਕਹਿਤਾ ਮੈਂ ਘਰੋਂ ਹੀ ਲੈ ਕੇ ਆਇਆ, ਮੈਡਮ ਕਹਿੰਦੇ ਮੈਨੂੰ ਘਬਰਾਹਟ ਹੋ ਰਹੀ, ਅਸੀਂ ਇੱਥੇ ਜਾ ਰਹੇ ਹਾਂ ਪਾਰਲਰ। ਫਿਰ ਬੱਚਾ ਘਰੋਂ ਚੱਕ ਕੇ ਜੇ ਲੈ ਆਇਆ, ਫਿਰ ਕਿੱਡੀ ਕੁ ਗੱਲ ਆ, ਤੇ ਪੜ੍ਹ ਲਓ। ਪਹਿਲਾਂ ਇਹਨੂੰ ਪਤਾ ਲੱਗ ਗਿਆ ਵੀ ਅਫਸਰ ਦੇ ਘਰੋਂ, ਇਹਨੇ ਭੇਜਤਾ। ਮੈਂ ਖੜ ਗਈ, ਮੈਂ ਕਿਹਾ ਸਾਡੇ ਕੋਲ ਚਲਾਨ ਨਹੀਂ ਨਾ।
ਘਰੋਂ ਤੁਸੀਂ?
ਮੈਂ ਕਿਹਾ ਮੇਰੇ ਕੋਲ ਹੈਲਮਟ ਨਹੀਂ ਨਾ, ਚਲਾਨ ਕਰ ਦੋ।
ਤੁਹਾਡੇ ਹਸਬੰਡ ਦਾ ਨਾਮ ਕੀ ਹੈ ਮੈਮ? ਤੁਸੀਂ ਕਹਿ ਰਹੇ ਹੋ ਆਫੀਸਰ ਦੀ ਵਾਈਫ ਹੋ ਤੁਸੀਂ।
ਪੇਪਰ ਨੂੰ ਬੰਦੇ।
ਆਫੀਸਰ ਹੀ ਆ ਰਹੇ ਆ।
ਨਹੀਂ, ਨਾਮ ਤਾਂ ਦੱਸ ਦਿਓ।
ਕੋਈ ਨਾ ਜੀ, ਆ ਰਹੇ ਆ।
ਮੈਡਮ, ਨਾਮ ਦੱਸਣ 'ਚ ਕੀ ਪ੍ਰੋਬਲਮ ਹੈ? ਤੁਹਾਡੇ ਹਸਬੰਡ ਹੀ ਹੈ ਨਾ।
ਤੁਹਾਨੂੰ ਰੋਕਿਆ ਕਾਹਤੋਂ ਮੈਡਮ, ਇਹਨਾਂ ਦੱਸ ਦਿਓ। ਬਦਤਮੀਜ਼ ਤੁਸੀਂ ਬੋਲਿਆ ਕਹਿ ਰਹੇ ਹੋ, ਰੋਕਿਆ ਕਾਹਤੋਂ ਮੈਡਮ ਤੁਹਾਨੂੰ ਇਹਨਾਂ ਨੇ? ਮੋਟਰਸਾਈਕਲ ਜਾ ਰਹੀ
ਚਲਾਨ ਕਰਤਾ ਸੀ, ਕਰਵਾਤਾ ਆਪ ਹੀ, ਸਾਡੇ ਕੋਲ ਹੈਲਮਟ ਨਹੀਂ, ਕਰਵਾਤਾ ਸੀ। ਇਹਨੇ ਬਦਤਮੀਜ਼ ਨਾਲ ਬੋਲੂਗਾ, ਫਿਰ ਤੁਸੀਂ ਬੋਲਾਂਗੀ।
ਕੀ ਕਿਹਾ ਕਿਸੇ?
ਇਹਨੇ ਗਾਲਾਂ ਕੱਢੀਆਂ ਸਾਨੂੰ ਬਦਤਮੀਜ਼ ਨਾਲ।
ਕਿਹਨਾਂ ਨੇ ਕੱਢੀ?
ਇਹ ਹਰਪ੍ਰੀਤ ਐਸਆਈ, ਹਾਂ, ਹਰਪ੍ਰੀਤ ਨੇ।
ਤੁਹਾਨੂੰ ਬੋਲੇ ਆ?
ਹਾਂ, ਇਹਨੇ ਗਾਲਾਂ ਕੱਢੀਆਂ ਸਾਨੂੰ ਹਰਪ੍ਰੀਤ ਇਹ ਕਹਿੰਦੇ ਇੱਧਰ ਆ ਨੀ ਤੂੰ, ਉਹ ਕਹਿੰਦਾ ਇਹਨੂੰ ਜਾਣ ਨਾ ਦੇ, ਇਹਨੂੰ ਇੱਧਰ ਬੁਲਾ।
ਕਿਸ ਵਜ੍ਹਾ ਤੋਂ ਬੋਲੇ?
ਉਹਨੂੰ ਪਤਾ ਲੱਗ ਗਿਆ ਵੀ ਅਫਸਰ ਦੇ ਘਰੋਂ, ਉਹ ਜਾਣ ਨੂੰ ਕਹਿ ਰਿਹਾ, ਇਹ ਕਹਿੰਦਾ ਇੱਧਰ ਆ ਨੀ ਤੂੰ, ਤੇ ਗਾਲਾਂ ਕੱਢ ਰਿਹਾ।
ਤੁਹਾਨੂੰ ਕਹਿ ਰਹੇ?
ਹਾਂ, ਇੱਧਰ
ਸਰ ਦੱਸੋ ਮਾੜਾ, ਤੁਹਾਡੇ ਇਲਜ਼ਾਮ ਲੱਗ ਰਹੇ ਬਦਤਮੀਜ਼ੀ ਨਾਲ, ਤੁਸੀਂ ਕਹਿੰਦੇ ਬੁਲਾਇਆ ਉਹਨਾਂ ਨੂੰ, ਗਾਲਾਂ ਕੱਢੀਆਂ, ਕਿੰਨੀ ਕੁ ਸੱਚਾਈ ਹੈ, ਕਿੰਨਾ ਕੁ ਝੂਠ ਹੈ, ਦੱਸੋ ਮਾੜਾ ਜਿਹਾ।
ਝੂਠ ਬੋਲ ਰਹੀ ਹੈ, ਸਰਾਸਰ ਝੂਠ ਬੋਲ ਰਹੀ ਹੈ। ਸਾਨੂੰ ਕੋਈ ਨਹੀਂ, ਬੀਬੀ ਬੋਲੀ ਜਾਵੇ, ਸਾਨੂੰ ਕੋਈ ਇਤਰਾਜ਼ ਨਹੀਂ ਆ। ਇਹ ਕਹਿੰਦੇ ਸੀ ਵੀ ਅਸੀਂ ਫਰਕ ਦਾ ਲੋਕਲ ਆ, ਤੇ ਇਹ ਮੁੜ ਕੇ ਪਤਾ ਨਹੀਂ ਕੀ ਦੱਸਣ ਲੱਗ ਪਏ। ਮੈਂ ਕਿਹਾ ਤੁਸੀਂ ਇੱਧਰ ਆ ਜਾਓ, ਮੈਂ ਇੰਨੀ ਗੱਲ ਕਹੀ ਵੀ ਤੁਸੀਂ ਇੱਧਰ ਆ ਜਾਓ। ਹੁਣ ਮੈਨੂੰ ਕਹਿੰਦੇ ਵੀ ਤੁਸੀਂ ਮੈਨੂੰ ਕਿਹਾ ਇੰਨੀ ਇੱਧਰ ਆ, ਮੈਂ ਇੱਦਾਂ ਨਹੀਂ ਗੱਲ।
ਨਹੀਂ, ਐਡੀ ਪੁਲਿਸ ਫੋਰਸ ਆ ਗਈ, ਐਡੀ ਵੱਡੀ ਤਾਂ ਗੱਲ ਹੀ ਹੈ ਨਹੀਂ।
ਕੁਛ ਵੀ ਨਹੀਂ ਗੱਲ ਸੀਗੀ।
ਮੈਨੂੰ ਕਹਿੰਦੀ ਤੁਹਾਡੇ ਨਾਲ ਪਿਓ ਨਾਲ ਗੱਲ ਕਰਾਉਂਦੀ ਆ, ਬਸ ਇਸ ਤੋਂ ਗੱਲ ਬਹਿਸ।
ਕੌਣ ਹੈ ਪਿਓ, ਕੌਣ ਹੈ?
ਪਤਾ ਨਹੀਂ ਹੁਣ ਕੌਣ ਹੈ।
ਤੁਹਾਨੂੰ ਕਹਿ ਰਹੇ ਪਿਓ ਨਾਲ ਗੱਲ?
ਕਹਿੰਦੇ ਹਾਂਜੀ, ਤੁਹਾਡੇ ਪਿਓ ਨਾਲ ਗੱਲ
ਫੋਨ ਵੀ ਖੋਲਿਆ ਸੀ।
ਕਿਹੜੇ ਅਫਸਰ ਦਾ ਕੋਈ ਜ਼ਿਕਰ ਕਰ ਰਹੇ?
ਫਿਰ ਇਹਨੇ ਮੋਬਾਈਲ ਸਾਹਿਬ ਦਾ ਮੋਬਾਈਲ ਖੋਲਿਆ ਇਹਨੇ।
ਮੇਰਾ ਫੋਨ ਖੋਇਆ ਹੀ ਨਹੀਂ।
ਆਓ ਇੱਧਰ ਆਓ।
ਮੈਂ ਸਰ, ਇਹ ਕਹਿੰਦੇ ਇਹ ਕਿਸੇ ਆਫੀਸਰ ਦੀ ਵਾਈਫ ਹੈ, ਇਹਨਾਂ ਨੇ ਨਾਮ ਵਗੈਰਾ ਕੋਈ ਦੱਸਿਆ?
ਨਾ, ਕੁਛ ਨਹੀਂ ਦੱਸਦੇ।
ਨਹੀਂ, ਚਲਾਨ ਕਿਸ ਚੀਜ਼ ਦਾ ਹੋਇਆ ਸੀ? ਕਿਸ ਚੀਜ਼ ਗਲਤੀ ਕੀ ਕੀਤੀ ਇਹਨਾਂ ਨੇ?
ਇਹਦਾ ਹੈਲਮਟ, ਲਾਇਸੈਂਸ ਤੇ ਮਿਸਬੇ ਦਾ ਚਲਾਨ।
ਚਲਾਨ ਨਹੀਂ ਕਰਿਆ, ਚਲਾਨ ਇਹਨਾਂ ਨੇ ਹੁਣ ਕਰਿਆ ਜਦੋਂ ਮੀਡੀਆ ਇਕੱਠੀ ਹੋ ਗਈ। ਪਹਿਲਾਂ ਤਾਂ ਕਹਿੰਦੇ ਜਾਓ ਅਫਸਰ ਦੇ ਘਰ ਆ ਜਾ।
ਮੈਂ ਜਾਣ ਵਾਸਤੇ
ਹੁਣ ਕਰ ਰਿਹਾ ਡਰਦਾ ਵੀ ਮੇਰੇ ਤੇ ਪਰਚਾ ਨਾ ਦਰਜ ਕਰਾ ਦੇਣ।
ਗੱਲ ਕਰਾਈ ਸੀ ਇਹਨਾਂ ਨਾਲ ਅਫਸਰ ਨਾਲ?
ਮੈਂ ਕਰਵਾਈ ਤਾਂ ਹੀ ਛੱਡਿਆ ਨੇ, ਮੈਂ ਗੱਲ ਕਰਵਾਈ।
ਨਾ, ਮੈਂ ਨਹੀਂ ਕਰਾਈ।
ਇੰਸਪੈਕਟਰ ਵੀ ਕਰਾਈ ਇਹਦੀ।
ਉਹ ਤਾਂ ਬਾਅਦ ਦੀ ਗੱਲ, ਜਦੋਂ
ਰੀਡਰ ਸੀ ਭਾਜੀ,
ਰੀਡਰ ਸੀਗਾ, ਰੀਡਰ।
ਮੇਰੇ ਕੋਲ ਰਿਕਾਰਡਿੰਗ ਆ, ਇਹਨਾਂ ਨੇ ਭੇਜਤਾ।
ਦੱਸੋ ਜੀ, ਕਹਿੰਦੇ ਰਿਕਾਰਡਿੰਗਾਂ ਮੇਰੇ ਤੋਂ ਗੱਲ ਕਰਾਈ ਤੁਹਾਡੀ।
ਮੇਰੀ ਨਹੀਂ ਗੱਲ ਕਰਾਈ।
ਤੁਸੀਂ ਮਤਲਬ ਕਿ ਫੋਨ ਤੇ ਛੱਡ ਦਿੰਦੇ ਬੰਦੇ ਏਦਾਂ ਸਰ?
ਮੈਂ ਨਹੀਂ ਛੱਡਦਾ।
ਛੱਡ ਦਿੰਦੇ ਹੋ?
ਨਹੀਂ ਜੀ, ਨਹੀਂ।
ਉਹ ਕਹਿ ਰਹੇ ਸਾਡੇ ਕੋਲ ਰਿਕਾਰਡਿੰਗ ਆ ਬੰਦੇ ਛੱਡਣ ਦੀ, ਫੋਨ ਕਰਾਉਣ ਦੀ।
ਤੁਹਾਡੇ ਕਿਸੇ ਨਾਲ ਹੁਣ ਕਰ ਰਹੇ ਆ, ਹੁਣ ਕਰ ਰਹੇ ਆ।
ਉਹਦਾ ਕਹਿੰਦੇ ਸੀ ਮੈਂ ਅਫਸਰ ਦੀ ਵਾਈਫ ਆ।
ਤਿੰਨਾਂ ਜਣਿਆਂ ਨੇ ਗੱਲ ਕਰੀ ਆ। ਉਹਨੇ ਤਿੰਨਾਂ ਨੇ ਗੱਲ ਕਰੀ ਆ, ਭੇਜ ਰਹੇ ਆ।
ਨਹੀਂ, ਪਤਾ ਨਹੀਂ ਦੱਸਿਆ, ਨਹੀਂ ਦੱਸਿਆ।
ਗੱਲ ਕਰਕੇ ਹੀ ਛੱਡਿਆ ਇਹਨਾਂ ਨੇ ਸਾਨੂੰ, ਗੱਲ ਕਰਕੇ ਹੀ ਛੱਡਿਆ ਇਹਨਾਂ ਨੇ ਸਾਨੂੰ।
ਮੈਨੂੰ ਦੱਸਿਆ ਨਹੀਂ।
ਉਹੀ ਥੋੜਾ ਛੱਡਤਾ ਸਾਨੂੰ, ਗੱਲ ਕਰਕੇ ਹੀ ਛੱਡਿਆ ਇਹਨਾਂ ਨੇ ਸਾਨੂੰ।
ਜੇ ਨਾ ਦੱਸਿਆ ਹੁੰਦਾ ਕਿਸੇ ਅਫਸਰ ਦਾ।
ਨਹੀਂ, ਹੁਣ ਕਹਿ ਰਹੇ ਆ ਕਿ ਮੇਰੇ ਨਾਲ
ਹੁਣ ਕਰਿਆ, ਪਹਿਲਾਂ ਤਾਂ ਇਹਨਾਂ ਨੇ ਕਹਿੰਦਾ ਬਾਗ ਚੋ, ਹੁਣ ਕਰਿਆ ਬੌਂਡ। ਜਦੋਂ ਪਤਾ ਲੱਗ ਗਿਆ ਨਾ ਵੀ ਮੈਡਮ ਨੇ ਤੁਹਾਡੀਆਂ ਗਾਲਾਂ ਮੂਹਰੇ ਹਾਜ਼ਰ ਕਰਤੀਆਂ, ਵੀ ਮੈਡਮ ਨੂੰ ਪਤਾ ਲੱਗ ਗਿਆ ਵੀ ਗਾਲਾਂ ਕੱਢ ਰਹੇ ਨੇ, ਫਿਰ ਇਹਨਾਂ ਨੇ ਬੌਂਡ ਕਰਤਾ।
ਨਹੀਂ, ਗਾਲਾਂ ਤੁਸੀਂ
ਸਾਡੇ ਕੋਲ ਕੋਈ ਹੱਲ ਨਹੀਂ।
ਮੈਨੂੰ ਕਹਿੰਦੇ ਆ ਮੈਂ ਤੁਹਾਡੇ ਪਿਓ ਨਾਲ ਗੱਲ ਕਰਾਉਂਦੀ ਆ।
ਕਹਿ ਰਹੇ ਆ ਬੌਂਡ ਕਰਤਾ।
ਉਹ ਕਹਿੰਦੇ ਕਿ ਸਾਡੇ ਨਾਲ ਗਲਤ ਵਰਡਿੰਗ ਬੋਲੀ ਸੀ, ਪਿਓ ਨਾਲ ਗੱਲ ਕਰਾਉਣੀ।
ਮੈਂ ਨਹੀਂ ਗਲਤ ਵਰਡਿੰਗ ਬੋਲੀ, ਉਹਨੇ ਮੈਨੂੰ ਅਪ ਸਭ ਗਲਤ ਬੋਲੇ ਨੇ ਤਾਂ ਬੋਲੀ ਆ ਮੈਂ।
ਦੱਸੋ ਜੀ, ਹੁਣ ਤੁਹਾਡੇ ਤੇ ਇਲਜ਼ਾਮ ਲਾ ਰਹੇ।
ਬਿਲਕੁਲ ਨਹੀਂ, ਮੈਂ ਤੁਹਾਨੂੰ ਮੂਵੀ ਦੇਣਾ ਜਿਹੜੀ ਮੇਰੇ ਕੋਲ ਮੂਵੀ ਬਣੀ ਪਈ ਆ, ਜਿਹੜੀ ਮੈਨੂੰ ਕਹਿੰਦੀ ਤੁਹਾਡੇ ਪਿਓ ਨਾਲ ਗੱਲ ਕਰਾਉਣੀ ਆ, ਉਹ ਮੈਨੂੰ ਮੈਂ ਵੀਡੀਓ ਤੁਹਾਨੂੰ ਮਾਰਨਾ, ਜੇ ਦੋ ਵੀਡੀਓ ਲੈ ਲਓ ਹਾਂ, ਤੁਸੀਂ ਇੱਕ ਮੋਬਾਈਲ ਨੰਬਰ ਦਿਓ, ਮੈਂ ਤੁਹਾਨੂੰ ਸੈਂਡ ਕਰਦਾ।
ਮਾੜਾ ਵੀਡੀਓ ਤੁਸੀਂ ਦਿਖਾਓ। ਲਿਆਓ, ਲਿਖੋ, ਲਿਖੋ ਨੰਬਰ ਲਿਖੋ।
ਹੈ ਕੀ ਹੋਇਆ ਕੀ ਇਹ ਮੌਕੇ ਤੇ?
ਤੁਹਾਨੂੰ ਦਿਖਾਉਂਦੇ ਆ BMC ਚੌਂਕ ਦੇ ਲਾਗੇ ਦੀਆਂ ਤਸਵੀਰਾਂ, ਜਿੱਥੇ ਕਿ ਘੱਟੋ ਘੱਟ 2 ਦਰਜਨ ਜਿਹੜੇ ਆ ਪੁਲਿਸ ਮੁਲਾਜ਼ਮ ਇਕੱਠੇ ਹੋਏ ਨੇ ਔਰ ਇੱਕ ਮੈਡਮ ਆ ਜਿਹੜੇ ਕਿ ਆਪਣੇ ਐਸਪੀ ਜੇਲ੍ਹ ਦੀ ਵਾਈਫ ਦੱਸਦੀ ਹੋਇਆ, ਔਰ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇੱਥੇ ਰਸ਼ ਪਿਆ ਹੋਇਆ ਹੈ।
ਪ੍ਰਭਾਵ ਪਾਉਂਦੇ ਨੇ ਪੁਲਿਸ ਵਾਲੇ, ਇਕੱਠੇ ਹੋ ਲੇਡੀਆਂ ਤੇ ਪ੍ਰਭਾਵ ਪਾਉਂਦੇ ਨੇ। ਜਦੋਂ ਮੈਂ ਇਕੱਲੀ ਸੀ, ਹੁਣ ਬੋਲੋ, ਹੁਣ ਇਹ ਆ ਗਏ ਨਾ, ਵੀਡੀਓ ਚੱਲ ਰਹੀ ਹੈ, ਲਾਈਵ ਚੱਲ ਰਹੀ ਹੈ, ਬੋਲੋ ਬੋਲੋ। ਵੜਦੇ ਦੰਦ ਇਹਨਾਂ ਦੇ ਮਾਵਾਂ ਭੈਣਾਂ ਨਹੀਂ ਨਾ ਹੈਗੀਆਂ, ਇਹ ਦੰਦ ਕੱਢ ਕੱਢ ਵੀਡੀਓ ਬਣਾਉਂਦੇ ਆ, ਇਹਨਾਂ ਦੇ ਮਾਵਾਂ ਭੈਣਾਂ ਨਹੀਂ ਹੈਗੀਆਂ। ਅਸੀਂ ਵੀ ਇੱਥੇ ਲੰਘ ਰਹੇ ਸੀ, ਚਾਰ ਜਣੇ, ਦੋ ਮੇਰੇ ਨਾਲ ਮੁਲਾਜ਼ਮ, ਅਸੀਂ ਉੱਧਰ ਦੀ ਸਾਈਡ ਸਾਨੂੰ ਰੋਕ ਲਿਆ। ਇਹ ਮੁੰਡਾ ਖੜਾ, ਇੱਕ ਇੱਕ ਮੁਲਾਜ਼ਮ ਖੜਾ। ਅਸੀਂ ਨਾ, ਮੈਂ ਘਬਰਾਹਟ ਹੋਣ ਲੱਗੀ, ਸਾਰਾ ਦਿਨ ਮੁਲਾਜ਼ਮਾਂ ਚ। ਮੇਰੇ ਹਸਬੰਡ ਅਸੀਂ ਇੱਥੋਂ ਦੀ ਲੰਘ ਰਹੇ ਸੀ, ਪਾਰਲਰ ਤੇ ਜਾਣਾ ਸੀ। ਮੇਰੇ ਹਸਬੰਡ ਐਸਪੀ, ਮੈਂ ਉਹਨਾਂ ਦਾ ਨਾਮ ਨਹੀਂ ਦੱਸਣਾ ਚਾਹੁੰਦੀ, ਉਹ ਆ ਹੀ ਰਹੇ ਨੇ। ਸਾਨੂੰ ਚਾਰ ਦੋ ਜਣਿਆਂ ਨੂੰ ਰੋਕਿਆ। ਜਦੋਂ ਇਹਨੇ ਮੁੰਡੇ ਨੇ ਕਹਿਤਾ ਵੀ ਮੈਡਮ ਇੱਥੇ ਪਾਰਲਰ ਤੇ ਚੱਲੇ, ਉਹ ਕਹਿੰਦਾ ਜਾਓ, ਕਹਿੰਦਾ ਹੈਲਮਟ ਨਹੀਂ, ਅਸੀਂ ਆਖਿਆ ਚਲਾਨ ਕਰ ਦਿਓ। ਹੈਲਮਟ ਦਾ ਚਲਾਨ ਨਹੀਂ ਕਰਿਆ। ਇਹ ਇੱਧਰ ਖੜਾ ਬੋਲਦਾ, ਕਹਿੰਦਾ ਇੱਧਰ ਆ ਨਹੀਂ ਤੂੰ ਪਹਿਲਾਂ ਉੱਧਰ ਤੂੰ ਮੇਰੇ ਕੋਲ। ਉਹਨੂੰ ਪਤਾ ਨਹੀਂ ਸੀ ਵੀ ਅਫਸਰ ਦੇ ਘਰ ਵਾਲੀ ਆ। ਜੇ ਤਾਂ ਉਹਨੂੰ ਪਤਾ ਹੁੰਦਾ ਫਿਰ ਤਾਂ ਪਤੰਦਰ ਦੀ ਵੀ ਸਿੱਧਾ ਮੋੜਦਾ, ਕਿਉਂਕਿ ਉਹਨੂੰ ਪਤਾ ਹੀ ਨਹੀਂ ਸੀ। ਉਹਨੇ ਕਹਿ ਦਿੱਤਾ ਆਮ ਆ ਲਾ ਲਓ ਬਾਈ ਕਹਿੰਦਾ ਇੱਧਰ ਆ ਨਹੀਂ ਮੈਨੂੰ ਬਦਤਮੀਜ਼ ਨਾਲ ਉਹ ਗੱਲਾਂ ਬੋਲਿਆ ਜਿਹੜੀਆਂ ਨਾ ਬੋਲਣ। ਬਸ ਆਹੀ ਗੱਲ ਹੋਈ ਆ। ਮੇਰਾ ਮੋਟਰਸਾਈਕਲ ਫੜ ਲਿਆ, ਮੈਨੂੰ ਐਂ ਘੇਰੀ ਜਾਂਦਾ ਫੜ ਕੇ ਅੰਕਲ ਜੀ ਵੀਡੀਓ ਦਿਖਾ ਸਕਦੇ ਅਸੀਂ। ਐਂ ਘੇਰ ਘੇਰ ਪੁਲਿਸ ਨੇ ਇਕੱਠੀ ਕਰ ਨੀਲੀ ਪੱਗ ਵਾਲਾ, ਇਹ ਕਹਿੰਦਾ ਵੀ ਬੋਲਣ ਦੀ ਤਮੀਜ਼ ਹੀ ਨਹੀਂ। ਹਾਂ, ਅੱਧਾ ਘੰਟਾ ਹੋ ਗਿਆ ਰੋਕੀ ਖੜਿਆ। ਲੇਡੀਜ਼ ਪੁਲਿਸ ਨੂੰ ਕਹਿੰਦੇ ਆ, ਲੇਡੀਜ਼ ਪੁਲਿਸ ਨਹੀਂ ਜਾਊਗੀ, ਸਾਡੀ ਆ ਲੇਡੀਜ਼ ਪੁਲਿਸ।
ਸੌਰੀ ਵੀਰ ਕੇ ਇਹ ਜਿਹੇ ਨੂੰ ਖੜਾ ਕੇ ਕੱਲ ਨੂੰ, ਅੱਜ ਤਾਂ ਮੈਨੂੰ ਬੋਲਿਆ, ਕੱਲ ਨੂੰ ਹੋਰ ਗਰੀਬਾਂ ਨੂੰ ਉਹਨੂੰ ਵੀ ਬੋਲਣਗੇ। ਮੈਥੋਂ ਤਾਂ ਸੌਰੀ ਫੀਲ ਕਰ ਦੂਗਾ। ਹੋਰ ਬੁਲਾ ਆਮ ਤਾਂ ਹੈ ਨਹੀਂ ਕੋਈ ਅਫਸਰ। ਅਸੀਂ ਤਾਂ ਕਦੇ ਨਿਕਲਣਾ, ਚਲੋ ਅੱਜ ਖੈਰ ਕਰਨ ਆ ਗਏ। ਜੇ ਵੀਰ ਜੀ ਕੋਈ ਹੋਰ ਹੋਵੇ, ਉਹਨਾਂ ਨੂੰ ਸੌਰੀ ਫੀਲ ਕਰਨਗੇ। ਇਹ ਤਾਂ ਇੱਜ਼ਤ ਨੂੰ ਪੈਂਦੇ ਉਹਨਾਂ ਦੀਆਂ ਨੂੰ, ਭੈਣ ਚੋਦ ਦੀ ਨੀ, ਇਹ ਜਿਹਾ ਕੁਛ ਬੋਲਦੇ ਨੇ, ਇਹ ਇਹ ਜਿਹਾ ਕੁਛ ਇਹ ਬੋਲੇ ਨੇ ਮੈਨੂੰ। ਜੇ ਮੈਨੂੰ ਬੋਲੇ ਨੇ, ਮੈਂ ਤਾਂ ਬੋਲ। ਇਹ ਹਰਪ੍ਰੀਤ, ਹਰਪ੍ਰੀਤ ਉਹ ਮੁਲਾਜ਼ਮ ਖੜਾ ਆ, ਹਰਪ੍ਰੀਤ ਮੁਲਾਜ਼ਮ ਖੜਾ ਤੇ ਕਸ਼ਤਾਰ ਵਾਲਾ ਆ, ਹਰਪ੍ਰੀਤ ਖੜਾ ਮੁਲਾਜ਼ਮ ਕਸ਼ਤਾਰ ਵਾਲਾ। ਮੈਂ ਇਹ ਚਾਹੁੰਦੀ ਆ ਕਿ ਕਾਨੂੰਨ ਕਿੱਥੇ ਆ? ਕਾਨੂੰਨ ਕਿੱਥੇ ਆ ਕਿ ਇੱਕ ਮੁਲਾਜ਼ਮ ਲੇਡੀ ਨੂੰ ਘੇਰ ਰਹੇ ਨੇ? ਕਾਨੂੰਨ ਕਿੱਥੇ ਆ? ਕਿੱਥੇ ਆ ਕਾਨੂੰਨ? ਕਿਉਂ ਨਹੀਂ ਲੈ ਭਗਵੰਤ ਮਾਨ ਸੋਚਦਾ ਕਿ ਲੇਡੀ ਨੂੰ ਬੰਦੇ ਘੇਰੀ ਜਾਂਦੇ ਨੇ? ਬੰਦਿਆਂ ਦਾ ਤਾਂ ਫਰਜ਼ ਹੀ ਨਹੀਂ, ਲੇਡੀ ਪੁਲਿਸ ਸੁੰਨ ਹੋਈ ਖੜੀ ਆ, ਬੰਦੇ ਜੱਫਾ ਪਾਉਂਦੇ ਨੇ।
ਤੁਹਾਨੂੰ ਕੀ ਲੱਗਦਾ ਮੈਡਮ, ਲੇਡੀਜ਼ ਪੁਲਿਸ ਹੋਣੀ ਚਾਹੀਦੀ ਸੀ ਇਹਨਾਂ ਦੇ ਨਾਲ?
ਨਾਲੇ ਜੈਂਟਸ ਵੀ ਸੀਗੇ,
ਜੈਂਟਸ ਵੀ ਨਾਲ ਹੈਗੇ।
ਆਹੀਂ ਡੱਕਿਆ ਉਹਨਾਂ ਨੂੰ।
ਮੈਂ ਤਾਂ ਕਸਮ ਜੇ ਮੈਂ ਝੂਠ ਬੋਲਾਂ, ਉਸ ਗੁਰੂ ਨਾਨਕ ਮੈਨੂੰ ਹੁਣੇ ਮੱਥਾ ਇੱਥੇ ਥਾਂ ਹੀ ਮਾਰ ਦੇ। ਅਸੀਂ ਲੰਘ ਰਹੇ, ਪਹਿਲੀ ਸਾਈਡ ਲੰਘ ਰਹੇ ਹਾਂ, ਉਧਰ ਦੋ ਚਿੱਟੀਆਂ ਵਰਦੀਆਂ ਵਾਲੇ ਖੜੇ ਨੇ ਟਰੈਕ ਤੇ। ਉਹ ਕਹਿੰਦੇ ਰੁਕ ਜਾਓ ਤੇ ਬੇਟਾ ਹੈਲਮਟ ਨਹੀਂ ਹੈਗਾ। ਉਹ ਕਹਿੰਦਾ ਠੀਕ ਹੈ। ਉਹ ਉੱਤਰ ਕੇ ਬੱਚਾ ਕਹਿੰਦਾ ਜੀ ਮੈਡਮ ਸੀ ਇੱਥੇ ਪਾਰਲਰ ਤੇ ਜਾ ਰਹੇ ਆ, ਮੈਂ ਛੱਡਣ ਆਇਆ ਘਰੋਂ। ਕਹਿੰਦਾ ਮੈਂ ਤਾਂ ਨਹੀਂ ਲੈ ਕੇ ਆਇਆ। ਕਹਿੰਦਾ ਠੀਕ ਆ ਠੀਕ ਆ, ਜਾਓ ਜਾਓ। ਇੱਧਰ ਬੋਲਦਾ ਹਰਪ੍ਰੀਤ ਇੰਸਪੈਕਟਰ, ਕਹਿੰਦਾ ਇੱਧਰ ਆ ਨਹੀਂ ਚੂੜੀਏ, ਕਹਿੰਦਾ ਤੂੰ ਇਹ ਕਿਵੇਂ ਜਾ ਸਕਦੀ ਹੈ? ਉਹ ਇਹਦੇ ਫੇਰ ਬੱਚੇ ਨੇ ਮੂਹਰੇ ਜਾ ਕੇ ਕਹਿੰਦਾ ਜੀ ਮੈਡਮ, ਕਹਿੰਦਾ ਜਾਓ। ਇੱਥੋਂ ਗੱਲ ਵੱਧ ਗਈ, ਮੈਂ ਖੜ ਗਈ। ਤੂੰ ਮੈਨੂੰ ਅਪਸ਼ਬਦ ਨਹੀਂ ਬੋਲ ਸਕਦਾ, ਤੂੰ ਚਲਾਨ ਕਰ ਸਕਦਾ, ਹੈਲਮਟ ਦਾ ਕਰ ਦੇ। ਆਹੀ ਗੱਲ ਆ ਵੀਰ ਜੀ, ਹੋਰ ਕੋਈ ਗੱਲ ਨਹੀਂ। ਬਹੁਤ ਟਾਈਮ ਤੇ ਕਹਿ ਰਹੇ ਜਾਓ ਜਾਓ ਜਾਓ। ਇਹ ਥੋੜਾ ਵੀ ਅਪਸ਼ਬਦ ਬੋਲੇ ਬੰਦਾ ਧੱਕਾ ਕਰੇ। ਹਰ ਥਾਂ ਤੇ ਪੁਲਿਸ ਧੱਕਾ ਕਰ ਰਹੀ ਹੈ। ਇਨਸਾਫ ਕਿੱਥੇ ਆ? ਜੇ ਇਹਨਾਂ ਨੂੰ ਮੈਂ ਦੇਖ ਗਈ ਵੀ ਮੋਟਰਸਾਈਕਲ ਤੇ ਮੈਡਮ ਤਾਂ ਮੈਨੂੰ ਲੰਘਾ ਰਹੇ ਆ। ਜੇ ਮੈਂ ਸ਼ਾਇਦ ਆਮ ਹੁੰਦੀ, ਸ਼ਾਇਦ ਇਹ ਮੇਰੇ ਕੱਪੜਿਆਂ ਨੂੰ ਪੈ ਜਾਂਦੇ। ਜਿਹੜਾ ਬੰਦਾ ਇੱਕ ਐਂ ਕਹਿ ਰਿਹਾ ਇੱਧਰ ਆ ਨਹੀਂ ਚੂੜੀਏ, ਫਿਰ ਸ਼ਾਇਦ ਮੇਰੇ ਕੱਪੜਿਆਂ ਨੂੰ ਪੈ ਜਾਂਦੇ। ਤਾਂ ਨਹੀਂ ਬੋਲੇ ਮੈਂ ਅਫਸਰ ਦੇ ਘਰੋਂ। ਇਹ ਗੱਲਾਂ ਕਰ ਰਹੇ ਆ, ਮੇਰਾ ਫੋਨ ਫੜ ਫੜ ਕੇ ਅਫਸਰ ਨਾਲ ਉਹਨਾਂ ਨੇ ਗੱਲਾਂ ਹੋਈਆਂ ਸਾਰਿਆਂ।
ਉਹਨੇ ਹੈਲਮਟ ਨਹੀਂ ਪਾਇਆ। ਅਸੀਂ ਉਹਨਾਂ ਨੂੰ ਕਿਹਾ ਭਾਜੀ ਹੈਲਮਟ, ਕਹਿੰਦੇ ਭਾਜੀ ਹੈਲਮਟ ਨਹੀਂ, ਲਾਇਸੈਂਸ ਕਹਿੰਦੇ ਨਹੀਂ ਹੈਗਾ। ਤੇ ਅਸੀਂ ਕਿਹਾ ਭਾਜੀ ਗੱਡੀ ਸਾਈਡ ਤੇ ਲਾਓ। ਇਹ ਕਹਿੰਦੇ ਵੀ ਮੈਡਮ ਕਹਿੰਦੇ ਆ ਸਾਹਿਬ ਸਾਡੇ ਇੰਚਾਰਜ ਕਹਿੰਦੇ ਮੈਡਮ ਕੀ ਕਹਿੰਦੇ ਆ। ਮੈਂ ਕਿਹਾ ਚੱਲ ਕੋਈ ਗੱਲ ਨਹੀਂ ਯਾਰ, ਹੈਲਮਟ ਹੈ ਨਹੀਂ।
ਇਹ ਗੱਲ ਕਿਹੜੀ ਅਫਸਰ ਨਾਲ ਕਰਾਈ ਤੁਸੀਂ? ਉਹ ਕਹਿ ਰਹੇ ਅਫਸਰ ਨਾਲ ਗੱਲ ਕਰਾਈ ਹੈ।
ਤੇ ਬਾਅਦ ਦੇ ਵਿੱਚ ਮੈਡਮ ਕੁੱਤਿਆ ਕੁੱਤਿਆ, ਸਾਡੇ ਇੰਚਾਰਜ ਨੂੰ ਕੁੱਤਿਆ, ਆਪਣੇ ਪਿਓ ਨਾਲ ਗੱਲ ਕਰ ਤੂੰ ਕੁੱਤਾ। ਯਾਨੀ ਕਿ ਸਾਰੀ ਪੁਲਿਸ ਨੂੰ ਇਹੋ ਜਿਹਾ ਨੇ ਹਨਾ, ਯਾਨੀ ਕਿ ਛੱਡੇ ਦਿਓ ਭਾਜੀ, ਗੱਲਾਂ ਕਰਨ ਵਾਲੀਆਂ ਭਾਜੀ ਇੱਥੇ ਭਾਜੀ ਹੁਣੀ ਖੜੇ ਇਹਨਾਂ ਕੋਲ।
ਜਿਵੇਂ ਉਹ ਕਹਿ ਰਹੇ ਕਿ ਐਸਪੀ ਉਹਨਾਂ ਦੇ ਘਰ ਵਾਲੇ, ਮਤਲਬ ਤਾਂ ਲੱਗਦਾ ਕਿ ਆਪਣੇ ਇਸ ਤਰੀਕੇ ਨਾਲ ਕੋਈ ਫੈਮਿਲੀ ਮੈਂਬਰ ਬਿਹੇਵ ਕਰਦਾ ਹੈ।
ਨਹੀਂ ਭਾਜੀ, ਨਹੀਂ ਭਾਜੀ,
ਤੇ ਗੱਲ ਕਰਾਈ?
ਨਾ, ਨਹੀਂ ਦੱਸਦੇ ਸਾਨੂੰ ਵੀ ਨਹੀਂ ਪਤਾ।
ਤੁਹਾਡੇ ਅਫਸਰਾਂ ਨਾਲ ਗੱਲ ਕਰਾਈ ਕਿਸੇ ਨਾਲ ਉਹਨਾਂ ਨੇ ਤੁਹਾਡੇ ਨਾਲ?
ਉਹ ਕਿਸੇ, ਤੁਸੀਂ ਇੱਕ ਚੀਜ਼ ਦੱਸੋ, ਉਹਨਾਂ ਨੇ ਕਿਸੇ ਨਾਲ ਵੀ ਗੱਲ ਕਰਾਈ ਤੁਹਾਡੀ? ਕਿਸੇ ਨਾਲ ਵੀ ਗੱਲ ਕਰਾਈ?
ਨਹੀਂ, ਗੱਲ ਨਹੀਂ ਕਰਾਈ ਕਿਸੇ ਨਾਲ।
ਕਿਸੇ ਨਾਲ ਵੀ ਨਹੀਂ ਕਰਾਈ ਗੱਲ ਜੀ?
ਮੇਰੀ ਗੱਲ ਨਹੀਂ ਹੋਈ।
ਨਹੀਂ, ਉਹ ਕਹਿ ਰਹੇ, ਮੈਨੂੰ ਕਹਿ ਰਹੇ ਕਿ ਚੱਲ ਜਾਓ, ਚੱਲ ਜਾਓ, ਚੱਲ ਜਾਓ, ਛੱਡਦੇ ਸੀਗੇ ਵੀ।
ਰਾਜੀ, ਦੇਖੋ, ਸੱਚ ਦੱਸਿਓ, ਕੋਈ ਥਾਣੇਦਾਰ ਨੇ ਉਹਨੂੰ ਮੈਡਮ ਨੂੰ ਕੋਈ ਬੁਰਾ ਭਲਾ ਕਿਹਾ?
ਸਰ, ਇਹਨਾਂ ਨੇ ਕਿਹਾ ਇੱਧਰ ਇੱਧਰ ਬੁਲਾ।
ਚਲੋ ਇੱਧਰ ਬੁਲਾ ਲਿਆ ਤਾਂ ਬੰਦਾ ਕਹਿ ਲੈਂਦਾ, ਕੋਈ ਜੱਫਾ ਮਾਰਿਆ?
ਜੱਫੇ ਜੁੱਫੇ ਦਾ ਨਹੀਂ।
ਨਹੀਂ, ਨੋਰਮਲ ਗੱਲ ਕੀਤੀ।
ਨਾਰਮਲ ਗੱਲ ਕੀਤੀ।
ਇੱਧਰ ਲਾ ਲਓ ਸਾਈਡ ਤੇ।
ਨਹੀਂ ਨਹੀਂ, ਇਹ ਸਰ ਮੈਡਮ ਹੈ, ਇਹ ਸਰ ਮੈਡਮ ਹੈ ਕੌਣ?
ਵੱਡੀ ਗੱਲ ਆ ਇਹ ਮਸਲਾ ਹਲਾ।
ਐਸਪੀ ਸਾਹਿਬ ਦੇ ਘਰੋਂ।
ਕਿਹੜਾ ਐਸਪੀ? ਜਿਹੜਾ ਐਸਪੀ ਕਰਦੇ ਸਾਹਿਬ ਦੇ ਘਰੋਂ ਇਦਾਂ ਕਰੋਗੇ?
ਕਿੱਥੇ ਲੱਗੇ ਹੋਏ ਨੇ ਉਹ?
ਕਿੱਥੇ ਲੱਗੇ ਨੇ?
ਐਸਪੀ ਸਾਹਿਬ ਦਾ ਐਸਪੀ ਸਾਹਿਬ ਨਾਂ ਤਾਂ ਹੋਏਗਾ ਕੋਈ।
ਕੀ ਨਾਮ ਕੀ ਹੈ?
ਇਹ ਵੀ ਉੱਥੇ ਨੌਕਰੀ ਕਰਦੇ ਹੋਏ ਬਲਵਿੰਦਰ ਸਿੰਘ ਦਾ।
ਹਾਂਜੀ ਹਾਂਜੀ।
ਕਿੱਥੇ ਰਹਿੰਦੇ ਨੇ ਇਸ ਵੇਲੇ?
ਹਾਂਜੀ।
ਇਹ ਰਹਿੰਦੇ ਕਿੱਥੇ ਇਸ ਵੇਲੇ? ਨਹੀਂ ਨਹੀਂ, ਇਹ ਆਪ ਕਿੱਥੇ ਰਹਿੰਦੇ ਨੇ ਹੁਣ ਇਸ ਵੇਲੇ?
ਇਹ ਤਾਂ ਬਠਿੰਡੇ ਤੋਂ ਆਏ ਹੈ।
ਮੋਟਰਸਾਈਕਲ ਤੇ ਹੀ?
ਨਹੀਂ ਨਹੀਂ।
ਹਾਂ।
ਉਹ ਤਾਂ ਸਿਹਤ
ਤੇ ਬਲਵਿੰਦਰ ਸਿੰਘ ਜੀ ਐਸਪੀ?
ਬਲਵਿੰਦਰ ਸਿੰਘ ਐਸਪੀ ਇੱਥੇ ਲੱਗੇ ਆ ਜਲੰਧਰ?
ਇਹਨਾਂ ਦੇ ਕੀ ਲੱਗਦੇ ਨੇ ਉਹ?
ਇਹਨਾਂ ਦੇ ਘਰ।
ਅੱਛਾ, ਹਸਬੰਡ ਨੇ
ਇਹਦਾ ਹਸਬੈਂਡ ਹੈ?
ਹਾਂ ਸਨੀ।
ਉਹ ਕਹਿੰਦੇ ਵੀ ਸਾਡੇ ਹਸਬੰਡ ਆ ਐਸਪੀ ਲੱਗੇ ਹੋਏ ਜਲੰਧਰ। ਚਲੋ ਕੋਈ ਨਹੀਂ, ਲੱਗੇ ਵਧੀਆ ਗੱਲ ਹੈ। ਕਹਿੰਦੇ ਇਹ ਆਪਣੀ ਡਿਊਟੀ ਕਰਨੀ ਇਹਨਾਂ ਨੇ ਆਪਣੀ ਡਿਊਟੀ ਕਰਨੀ ਹੈ। ਹਾਂ, ਹੁਣ ਜਦੋਂ ਮੈਂ ਵੀ ਆਇਆ, ਮੈਨੂੰ ਵੀ ਕੋਈ ਡਾਕੂਮੈਂਟ ਨਹੀਂ ਦਿਖਾਇਆ।
ਭਾਜੀ, ਬਹੁਤ ਬਦਤਮੀਜ਼ੀ ਕੀਤੀ ਹੈ, ਬਹੁਤ ਜ਼ਿਆਦਾ।
ਸਰ, ਕੀ ਨਾਮ ਆਪਣਾ?
ਸਰ, ਵੀਡੀਓ ਬੰਦ ਕਰ ਦਿਓ।
ਨਹੀਂ ਨਹੀਂ, ਵੀਡੀਓ ਤਾਂ ਬਹੁਤ ਬਣੀ ਹੈ ਜਿੱਦਾਂ ਮੈਡਮ ਬੋਲਦੇ ਆ।
ਬਣਾਈ ਚਲੋ, ਕੋਈ ਗੱਲ ਨਹੀਂ।
ਪੁਲਿਸ ਨੂੰ ਕੁੱਤੇ ਬਿੱਲੇ ਕਹਿਣਾ ਕੋਈ ਚੰਗੀ ਗੱਲ ਥੋੜੀ ਆ।
ਚਾਹੀਏ ਮੇਰੇ ਤੋਂ ਗਲਤ ਨਹੀਂ, ਮੈਂ ਸਟੈਂਡ ਲੈ ਰਹੀ ਤਾਂ ਹੀ ਖੜ ਗਈ ਇੰਨੇ ਚਿਰ ਦੀ ਇੱਥੇ।
ਕੋਈ ਗੱਲ ਨਹੀਂ ਮੈਡਮ, ਤੁਸੀਂ ਨਾ ਕਰੋ।
ਇੰਨੇ ਚਿਰ ਦੀ ਤਾਂ ਹੀ ਖੜ ਗਈ ਇੱਥੇ ਮੈਂ।
ਇੱਕੋ ਪਰਿਵਾਰ ਹੀ ਕਾਹਦੋਂ ਤੱਕ ਆਏ ਨਾ?
ਨਹੀਂ। ਨਹੀਂ, ਮੇਰੀ ਗਲਤੀ ਨਹੀਂ ਵੀਰ ਜੀ, ਕੋਈ ਗਲਤੀ ਨਹੀਂ ਮੇਰੀ। 20 70 ਮਾਰਦੇ ਗੁਰੂ ਨਾਨਕ ਦੇਵ ਦੀ ਸਹੁੰ ਦੀ ਗਲਤੀ ਹੈ ਮੇਰੀ। ਮੈਂ ਆਪਣੇ ਬੇਟੇ ਨਾਲ ਆਈ ਹਾਂ, ਆਪਣੇ ਬੇਟੇ ਨਾਲ ਜਾਊਂ।
ਐਸਪੀ ਸਾਹਿਬ ਦੇ ਕਹਿੰਦੇ ਤੁਹਾਨੂੰ ਤਾਂ ਮੋਟਰਸਾਈਕਲ ਤੇ ਭੇਜ ਰਹੇ ਆ, ਇਸ ਕਰਕੇ ਹੈਗਾ ਇਹ ਨਾਲ ਚੱਲ ਜਾਂਦੇ।
ਅਸੀਂ ਭੱਜ ਜਾਂਦੇ ਜੇ ਠੱਗ ਚੋਰ ਹੁੰਦੇ, ਜੇ ਚੋਰੀ ਠੱਗੀ ਵਾਲੇ ਹੁੰਦੇ ਭੱਜ ਜਾਂਦੇ। ਖੜੀ ਥਾਂ ਇਨਸਾਫ ਮੰਗਣ ਦੇ ਮਾਰੇ ਜੇ ਉਹਦੇ ਤੇ ਹਰਪ੍ਰੀਤ ਤੇ ਚਾਹੀਏ ਮੇਰੇ ਤੋਂ ਗਲਤ ਨਹੀਂ, ਮੈਂ ਸਟੈਂਡ ਲੈ ਰਹੀ ਤਾਂ ਹੀ ਖੜ ਗਈ ਇੰਨੇ ਚਿਰ ਦੀ ਇੱਥੇ।
ਕੋਈ ਗੱਲ ਨਹੀਂ ਮੈਡਮ, ਤੁਸੀਂ ਨਾ ਕਰੋ।
ਇੰਨੇ ਚਿਰ ਦੀ ਤਾਂ ਹੀ ਖੜ ਗਈ ਇੱਥੇ ਮੈਂ।
ਇੱਕੋ ਪਰਿਵਾਰ ਹੀ ਕਾਹਦੋਂ ਤੱਕ ਆਏ ਨਾ?
ਨਹੀਂ। ਨਹੀਂ, ਮੇਰੀ ਗਲਤੀ ਨਹੀਂ ਵੀਰ ਜੀ, ਕੋਈ ਗਲਤੀ ਨਹੀਂ ਮੇਰੀ। 20 70 ਮਾਰਦੇ ਗੁਰੂ ਨਾਨਕ ਦੇਵ ਦੀ ਸਹੁੰ ਦੀ ਗਲਤੀ ਹੈ ਮੇਰੀ। ਮੈਂ ਆਪਣੇ ਬੇਟੇ ਨਾਲ ਆਈ ਹਾਂ, ਆਪਣੇ ਬੇਟੇ ਨਾਲ ਜਾਊਂ।
ਐਸਪੀ ਸਾਹਿਬ ਦੇ ਕਹਿੰਦੇ ਤੁਹਾਨੂੰ ਤਾਂ ਮੋਟਰਸਾਈਕਲ ਤੇ ਭੇਜ ਰਹੇ ਆ, ਇਸ ਕਰਕੇ ਹੈਗਾ ਇਹ ਨਾਲ ਚੱਲ ਜਾਂਦੇ।
ਅਸੀਂ ਭੱਜ ਜਾਂਦੇ ਜੇ ਠੱਗ ਚੋਰ ਹੁੰਦੇ, ਜੇ ਚੋਰੀ ਠੱਗੀ ਵਾਲੇ ਹੁੰਦੇ ਭੱਜ ਜਾਂਦੇ। ਖੜੀ ਥਾਂ ਇਨਸਾਫ ਮੰਗਣ ਦੇ ਮਾਰੇ ਜੇ ਉਹਦੇ ਤੇ ਹਰਪ੍ਰੀਤ ਤੇ
ਕੋਈ ਫਾਇਦਾ ਨਹੀਂ ਦਿੱਤਾ ਸਾਨੂੰ ਸਰਕਾਰਾਂ ਨੇ।
ਤੇ ਪਰਚਾ ਦਰਜ ਕਰਾਵਾਂਗੇ। ਇਹ ਸਾਡੇ ਨਾਲ ਬਦਤਮੀਜ਼ ਕਰੀ ਆ ਹਰਪ੍ਰੀਤ ਸਿੰਘ ਤੇ ਪਰਚਾ ਦਰਜ ਕਰਾਵਾਂਗੇ। ਇਹਨੇ ਸਾਡੇ ਨਾਲ ਬਦਤਮੀਜ਼ੀ ਕਰੀ ਆ, ਨਾਲੇ ਸਾਨੂੰ ਪਿਆਰ ਨਾਲ ਭੇਜ ਰਿਹਾ ਗਾ। ਹੁਣ ਕਾਹਤੋਂ ਭੇਜ ਰਿਹਾ ਸਾਨੂੰ ਪਿਆਰ ਨਾਲ?
ਨਾ ਮੁੜ ਨਾਲ।